ਮੇਰੇ ਮਦਰ ਇਹ ਪੁੱਛਦੇ ਪੁੱਛਦੇ ਹੀ ਮਰ ਗਏ ਕਿ ਮੇਰੇ ਬੇਟੇ ਨੂੰ ਹੋਇਆ ਕੀ। ਉਹ ਇਹੀ ਦਿਨ ਰਾਤ ਉਹਨਾਂ ਨੇ ਮੈਨੂੰ ਮੇਰੇ ਉੱਤੇ ਗੁੱਸਾ ਹੋ ਜਾਣਾ ਕਿ ਤੂੰ ਕਰ ਕੀ ਰਿਹਾ, ਤੂੰ ਜਾ ਕੇ ਕੁਝ ਕਰਦਾ ਨਹੀਂ। ਮੈਂ ਉਹਨੂੰ ਕਿੱਦਾਂ ਸਮਝਾਉਂਦਾ ਕਿ ਇਸ ਇਸ ਸਟੇਟ ਦੇ ਵਿੱਚ ਐਫ ਆਈ ਆਰ ਦਰਜ ਕਰਾਉਣਾ ਸਾਡਾ ਅਧਿਕਾਰ ਕਾਗਜ਼ਾਂ ਦੇ ਉੱਤੇ ਹੀ ਹੈ, ਸਾਨੂੰ ਨਹੀਂ ਕੋਈ ਜਵਾਬ ਦੇਣਾ ਚਾਹੁੰਦਾ। ਜਿਹੜਾ ਇਹ ਸਕੈਂਡਲ ਹੈ ਸਾਨੂੰ ਲੱਗਦਾ ਬਹੁਤ ਪਾਵਰਫੁਲ ਹੈ, ਤਾਂ ਹੀ ਪੋਸਟਮਾਰਟਮ ਦੇ ਉੱਤੇ ਇੰਜਰੀਜ਼ ਵੀ ਨਹੀਂ ਆਉਂਦੀਆਂ, ਤਾਂ ਹੀ ਸਾਡੀ ਐਫ ਆਈ ਆਰ ਨਹੀਂ ਦਰਜ ਹੁੰਦੀ, ਤਾਂ ਹੀ ਜਿਹੜੇ ਅਫਸਰ ਮੌਕੇ ਤੇ ਜਾਂਦੇ ਨੇ ਉੱਥੇ ਬੜੇ ਹੈਰਾਨ ਹੋ ਜਾਂਦੇ ਨੇ ਕਿ ਇੱਥੇ ਕਿੱਦਾਂ ਆ ਸਕਦਾ ਕੋਈ, ਇਹ ਤਾਂ ਬੜੀ ਆਈਸੋਲੇਟਿਡ ਜਗ੍ਹਾ ਹੈ, ਮਰਡਰ ਵਾਸਤੇ ਪਰਫੈਕਟ ਸਪੌਟ ਹੈ, ਇਹ ਅਫਸਰ ਕਹਿੰਦੇ ਨੇ।
ਜਾਂ ਕਿਸੇ ਇਲੀਗਲ ਕੰਮ ਲਈ ਜਾਂ ਹਵਾਲਾ ਪੇਮੈਂਟਸ ਲਈ ਜਾਂ ਵਿਦੇਸ਼ ਤੋਂ ਕਿਸੇ ਵੀ ਹੋਰ ਤਰੀਕੇ ਦਾ ਹੋ ਸਕਦਾ ਪੈਸਾ ਘੁਮਾਉਣ ਦੇ ਲਈ ਉਹ ਖਾਤੇ ਅਨੋਨਿਮਸ ਬੰਦਿਆਂ ਦੇ ਖੋਲ੍ਹੇ ਜਾ ਰਹੇ ਸੀ ਔਰ ਇਹ ਪੂਰਾ ਨੈਕਸਸ ਚੱਲ ਰਿਹਾ ਸੀ ਜਿਹਦੇ 'ਚ ਤੁਹਾਡਾ ਭਰਾ ਵੀ ਇਨਵੋਲਵ ਹੋਣ ਦਾ ਤੁਹਾਨੂੰ ਲੱਗ ਰਿਹਾ ਕਿ ਉਹ ਵੀ ਸੀਗਾ ਇਨਵੋਲਵ,
ਹਾਂਜੀ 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 ਚੱਲ ਰਿਹਾ ਸੀ। ਬਿਲਕੁਲ ਬਿਲਕੁਲ ਸਾਨੂੰ ਇਹੀ ਲੱਗ ਰਿਹਾ।
ਔਰ ਹੋ ਸਕਦਾ ਉਹ ਵੀ ਜੇ ਪੈਸਾ ਸਾਰੇ ਵੰਡ ਰਹੇ ਤਾਂ ਉਹਨੂੰ ਵੀ ਕੁਛ ਨਾ ਕੁਛ ਆ ਰਿਹਾ ਹੋਵੇ।
ਬਿਲਕੁਲ ਬਿਲਕੁਲ ਜੀ। ਮੇਰੀ ਵਾਈਫ ਜਿਹੜੀ ਐਕਸਪੈਕਟ ਕਰ ਰਹੀ ਸੀ, pregnant C, all through this time ਉਹਨੇ ਵਿਲਾਪ ਹੀ ਦੇਖੇ ਘਰ ਦੇ ਵਿੱਚ। ਉਹਦੀ ਪ੍ਰੀ ਟਰਮ ਡਿਲੀਵਰੀ ਹੋ ਗਈ ਤੇ ਜਿਹੜਾ ਬੇਬੀ ਸੀ ਫਿਰ ਉਹ ਵੀ ਸਰਵਾਈਵ ਨਹੀਂ ਕਰ ਸਕਿਆ। ਕੱਚ ਕਿਹੜਾ ਟੁੱਟਿਆ? ਪਿਛਲਾ ਕੱਚ ਟੁੱਟਿਆ ਹੋਇਆ। ਉਹ ਪਿੱਛੋਂ ਪਿਛਲੀ ਸ਼ੀਸ਼ੇ ਦਾ ਕੱਚ ਅੰਦਰ ਗਿਰਿਆ ਹੋਇਆ, ਉਹ ਇੱਥੇ ਆ ਕੇ ਕਿੱਦਾਂ ਵੜ ਸਕਦਾ?
ਤੁਹਾਨੂੰ ਕੀ ਸ਼ੱਕ ਹੈ ਕਿ ਮਰਡਰ ਹੋਇਆ ਤੁਹਾਡੇ ਭਰਾ ਦਾ?
ਮਰਡਰ ਹੋਇਆ ਜੀ, ਇੰਜਰੀਜ਼ ਸੀਗੀਆਂ। ਸਾਨੂੰ ਪਹਿਲੇ ਉੱਥੇ ਜਿਹੜੇ ਐਸਪੀ ਸਾਹਿਬ ਨਾਲ ਮੀਟਿੰਗ ਹੋਈ, ਉਹ ਕਹਿੰਦੇ ਜੀ ਇੰਜਰੀਜ਼ ਆਣਗੀਆਂ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ, ਪੋਸਟਮਾਰਟਮ ਤੇ ਇੰਜਰੀਜ਼ ਆਣਗੀਆਂ। ਪੋਸਟਮਾਰਟਮ ਹੋਇਆ, ਸਾਡੀਆਂ ਬਹੁਤ ਕਲੀਅਰ ਇਮੇਜਸ ਅਸੀਂ ਰੱਖੀਆਂ ਹੋਈਆਂ ਨੇ ਡੈੱਡ ਬੋਡੀ ਦੇ ਉੱਤੇ, ਪੋਸਟਮਾਰਟਮ ਦੇ ਉੱਤੇ ਇੰਜਰੀਜ਼ ਹੀ ਮੈਂਸ਼ਨ ਨਹੀਂ ਕੀਤੀ।
ਇਹ ਇਨਵੈਸਟੀਗੇਸ਼ਨ ਵੀ ਨਹੀਂ ਹੋਈ ਕਿ ਜਿਹੜਾ ਉਹਦੇ ਚਿਹਰੇ ਤੇ ਸ਼ੀਸ਼ਾ ਸੀ ਉਹ ਕਾਰ ਦਾ ਟੁੱਟਿਆ ਹੋਇਆ ਸ਼ੀਸ਼ਾ ਹੈ ਜਾਂ ਕੋਈ ਹੋਰ ਸੀ।
ਨਹੀਂ, ਇਹਦਾ ਕੁਝ ਨਹੀਂ ਹੈ। ਉਹ ਕਹਿੰਦੇ ਜਿਹੜੀ ਇੰਜਰੀਜ਼ ਨੇ ਉਹ ਸਟੀਅਰਿੰਗ ਵੱਜ ਗਿਆ। ਅਸੀਂ ਕਿਹਾ ਫਿਰ ਸ਼ੀਸ਼ਾ? ਕਹਿੰਦੇ ਉਹ ਪਿੱਛੋਂ ਆ ਕੇ ਅੱਗੇ ਵੜ ਗਿਆ।
ਉਸ ਨੈਕਸਸ 'ਚ ਕੁਛ ਇਹੋ ਜਿਹਾ ਵਾਪਰਿਆ ਜਿਨ੍ਹਾਂ ਨੇ ਤੁਹਾਡਾ ਭਰਾ ਮਰਵਾਤਾ।
ਹਾਂਜੀ, ਪੁਲਿਸ ਨੇ ਉਹਨਾਂ ਨੂੰ ਬੁਲਾਇਆ ਤੇ ਐਸਐਚਓ ਸਾਹਿਬ ਮੈਨੂੰ ਮਿਲਾਉਣ ਵਾਸਤੇ ਮਨਾਉਣ ਵਾਸਤੇ ਕਾਲ ਕਰਕੇ ਕਹਿ ਰਹੇ ਵੀ ਇਹ ਤਾਂ ਬੜੇ ਸ਼ਰੀਫ ਬੰਦੇ ਲੱਗ ਰਹੇ ਨੇ, ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਜਵਾਬ ਚਾਹੀਦਾ ਵੀ ਸਾਡੇ ਭਰਾ ਨਾਲ ਅਖੀਰਲੇ ਘੰਟਿਆਂ ਦੇ ਵਿੱਚ ਹੋਇਆ ਕੀ, ਉਹਦੇ ਸੱਟਾਂ ਕਿੱਦਾਂ ਵੱਜੀਆਂ।
ਲੁਧਿਆਣਾ ਦੇ ਸੁਮਿਤ ਸ਼ਰਮਾ ਦੇ ਪਰਿਵਾਰ ਨਾਲ ਜੋ ਬੀਤੀ ਉਹ ਪ੍ਰਮਾਤਮਾ ਕਿਸੇ ਨਾਲ ਨਾ ਕਰੇ। ਭਰਾ ਕਾਰ ਤੇ ਜਾ ਰਹੇ ਸੀ, ਦੁਰਾਹਾ ਨਹਿਰ ਦੇ ਵਿੱਚੋਂ ਕਾਰ ਮਿਲਦੀ ਹੈ, ਉਹਨਾਂ ਦੀ ਲਾਸ਼ ਮਿਲਦੀ ਹੈ। ਇਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਡੇ ਭਰਾ ਨੇ ਖੁਦਕੁਸ਼ੀ ਕੀਤੀ ਹੈ। ਪਰਿਵਾਰ ਮੰਨਣ ਤੋਂ ਇਨਕਾਰੀ ਹੋਇਆ। ਪਰਿਵਾਰ ਨੇ ਕਿਹਾ ਦਾਲ 'ਚ ਕੁਝ ਕਾਲਾ ਹੈ, ਸਾਡੇ ਭਰਾ ਦਾ, ਸਾਡੇ ਪੁੱਤ ਦਾ ਕਤਲ ਹੋਇਆ। ਪਰਿਵਾਰ ਪੁਲਿਸ ਕੋਲੇ ਹਾੜੇ ਕੱਢਦਾ ਰਿਹਾ, ਪੁਲਿਸ ਨੇ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਹਾਲਾਂਕਿ ਇਹਨਾਂ ਨੇ ਇਹ ਲਿਖ ਕੇ ਦੇਤਾ ਸੀ ਕਿ ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ। ਪੁਲਿਸ ਨੇ ਕਿਹਾ ਹੁਣ ਤੁਸੀਂ ਕੀ ਲੈਣ ਆਏ ਹੋ ਇੱਥੇ? ਇਹ ਸਦਮਾ ਨਾ ਝੱਲਦੇ ਹੋਏ ਇਹਨਾਂ ਦੇ ਮਾਤਾ ਜੀ ਵੀ ਇਸ ਸੰਸਾਰ ਤੋਂ ਕੂਚ ਕਰ ਗਏ। ਪੁੱਤਰ ਦੇ ਵਿਯੋਗ ਨੇ ਐਸਾ ਤੰਗ ਕੀਤਾ ਕਿ ਉਹ ਸਦਮੇ ਨੂੰ ਝੱਲ ਨਹੀਂ ਸਕੇ। ਔਰ ਜਿਸ ਵੇਲੇ ਮੈਂ ਇੰਟਰਵਿਊ ਕਰ ਰਿਹਾ, ਉਸ ਤੋਂ ਕੁਝ ਘੰਟੇ ਪਹਿਲਾਂ ਹੀ ਇਹ ਆਪਣੇ ਹੀ ਅੱਠ ਮਹੀਨਿਆਂ ਦੇ ਪੁੱਤਰ, ਜੋ ਦੁਨੀਆ ਦੇ ਵਿੱਚ ਅਜੇ ਆਇਆ ਹੀ ਸੀ, ਸਿਰਫ ਪੰਜ ਦਿਨ ਹੋਏ ਸੀ, ਉਸ ਨੂੰ ਪਰਮਾਤਮਾ ਲੈ ਗਿਆ। ਇਸ ਦਰਦ, ਇਸ ਦੁੱਖ ਦੇ ਵਿੱਚ ਸਿਰਫ ਇੰਨਾ ਕੁ ਚਾਹੁੰਦੇ ਆ ਕਿ ਇਨਸਾਫ ਦੇ ਦਿਓ, ਕਿਹਨੇ ਕਤਲ ਕੀਤਾ ਹੈ ਮੇਰੇ ਭਰਾ ਦਾ ਇਹ ਦੱਸ ਦਿਓ। ਇਨਵੈਸਟੀਗੇਸ਼ਨ ਕਰਨਾ ਪੁਲਿਸ ਦਾ ਕੰਮ ਹੈ, ਘੱਟੋ ਘੱਟ ਇੱਕ ਐਫ ਆਈ ਆਰ ਤਾਂ ਦਰਜ ਕਰੋ। ਇਸੇ ਇਨਸਾਫ ਦੀ ਗੁਹਾਰ ਦੇ ਲਈ ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ, ਡੀ ਜੀ ਪੀ ਪੰਜਾਬ, ਪੰਜਾਬ ਦੇ ਤਮਾਮ ਕੈਬਨਿਟ, ਆਤਮਨਗਰ ਦੇ ਵਿਧਾਇਕ ਤੇ ਜਿੰਨੇ ਵੀ ਸੁਹਿਰਦ ਪੰਜਾਬੀ ਮੈਨੂੰ ਸੁਣ ਰਹੇ ਹੈ, ਇਸ ਪੰਜਾਬ ਦੇ ਪਰਿਵਾਰ ਦੇ ਨਾਲ, ਸ਼ਰਮਾ ਪਰਿਵਾਰ ਦੇ ਨਾਲ ਖੜਨ ਦਾ ਵੇਲਾ ਹੈ ਕਿ ਕੀ ਹੋਇਆ ਇਹਦੀ ਇਨਵੈਸਟੀਗੇਸ਼ਨ ਹੋ ਕੇ ਪਤਾ ਲੱਗ ਜੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ, ਪਰਿਵਾਰ ਨੂੰ ਸ਼ਾਂਤੀ ਮਿਲੇ। ਗੱਲਬਾਤ ਕਰਦੇ ਹਾਂ, ਕਿਸ ਦਿਨ ਮੌਤ ਹੁੰਦੀ ਹੈ ਤੁਹਾਡੇ ਬ੍ਰਦਰ ਦੀ?
ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੈਨੂੰ ਸ਼ਾਮ ਨੂੰ ਕਾਲ ਆਉਂਦੀ ਹੈ। ਦੁਪਹਿਰ ਤੋਂ ਅਸੀਂ ਉਹਨੂੰ ਕਾਲ ਕਰ ਰਹੇ ਸੀ ਲੰਚ ਵਾਸਤੇ, ਉਹ ਕਾਲ ਚੱਕਣੀਆਂ ਉਹਨੇ ਬੰਦ ਕਰਤੀਆਂ। ਸੋ ਸਾਨੂੰ ਲੱਗਿਆ ਵੀ ਅੱਜ ਤੱਕ ਇੱਦਾਂ ਕਦੇ ਨਹੀਂ ਹੋਇਆ। ਸਾਢੇ ਪੰਜ ਵਜੇ ਮੈਨੂੰ ਮੇਰੇ ਪਰਸਨਲ ਨੰਬਰ ਦੇ ਉੱਤੇ, ਇਹ ਵੀ ਇੱਕ ਸਵਾਲ ਹੈ ਵੀ ਮੇਰਾ ਪਰਸਨਲ ਨੰਬਰ ਉੱਥੇ ਲੋਕਾਂ ਕੋਲ ਕਿੱਦਾਂ ਪਹੁੰਚਿਆ ਜਿਹੜਾ ਕਿਤੇ ਵੀ ਅਵੇਲੇਬਲ ਨਹੀਂ ਹੈ। ਮੈਨੂੰ ਕਾਲ ਆਉਂਦੀ ਹੈ ਵੀ ਅਸੀਂ ਹੱਥ ਪੈਰ ਮਾਰਦੇ ਹੋਏ ਦੇਖਿਆ ਸੀ ਤੁਹਾਡੇ ਬ੍ਰਦਰ ਨੂੰ
ਅਨਨੋਨ ਨੰਬਰ ਤੋਂ।
ਅਨਨੋਨ ਨੰਬਰ ਤੋਂ, ਉੱਥੋਂ ਲੰਘ ਰਹੇ ਸੀ ਉਹਨਾਂ ਨੇ ਕਿਹਾ, ਤੇ ਕਹਿੰਦੇ ਸੋਸ਼ਲ ਮੀਡੀਆ ਤੇ ਅਸੀਂ ਨਮਿਤ ਸ਼ਰਮਾ ਪਾਇਆ, ਉੱਥੋਂ ਸੁਮਿਤ ਸ਼ਰਮਾ ਦੀ I D ਤੇ ਪਹੁੰਚੇ ਤੇ ਦਸਾਂ ਮਿੰਟਾਂ ਦੇ ਵਿੱਚ ਮੇਰਾ ਪਰਸਨਲ ਨੰਬਰ ਵੀ ਉਹਨਾਂ ਕੋਲ ਆ ਗਿਆ। ਉਹਨਾਂ ਨੇ ਮੈਨੂੰ ਕਾਲ ਕਰਕੇ ਦੱਸਤਾ। ਤੇ ਮੇਰੇ ਪਰਸਨਲ ਨੰਬਰ ਇੰਟਰਨੈਟ ਤੇ ਕਿਤੇ ਵੀ ਅਵੇਲੇਬਲ ਨਹੀਂ ਹੈ। ਅਸੀਂ ਬਹੁਤ ਕੋਸ਼ਿਸ਼ ਕੀਤੀ। ਸੋ ਇਹ ਇੱਥੋਂ ਸਾਡਾ ਸ਼ੱਕ ਪਹਿਲਾ ਜਿਹੜਾ ਪੁਆਇੰਟ ਹੈ ਸਾਡਾ ਸ਼ੁਰੂ ਹੁੰਦਾ। ਹੱਥ ਪੈਰ ਮਾਰਦੇ ਹੋਏ ਦੇਖਿਆ, ਮਤਲਬ ਉਹ ਉਦੋਂ ਜ਼ਿੰਦਾ ਸੀ, ਉਹਨੂੰ ਬਾਹਰ ਕੱਢਿਆ, ਬਾਹਰ ਆ ਕੇ ਉਹਦੇ ਸਵਾਸ ਉਹਨੇ ਤਿਆਗ ਦਿੱਤੇ। ਸਾਨੂੰ ਅਸੀਂ ਉੱਥੇ ਪਹੁੰਚੇ ਹਾਂ ਤੇ ਫਿਰ ਅਸੀਂ ਪੁਲਿਸ ਨੂੰ ਕਿਹਾ ਵੀ ਪਹਿਲੀ ਗੱਲ ਤਾਂ ਇਹੀ ਇੱਕ ਡਾਊਟਫੁਲ ਚੀਜ਼ ਹੈ ਵੀ ਉਹਨਾਂ ਕੋਲ ਸਾਡਾ ਨੰਬਰ ਕਿੱਦਾਂ ਪਹੁੰਚਿਆ, ਤੇ ਸਾਨੂੰ ਉਹਨਾਂ ਨੇ ਸਮਰਾਲੇ ਸਿਵਲ ਹਸਪੀਟਲ ਭੇਜ ਦਿੱਤਾ। ਉਸੇ ਦਿਨ ਇੱਕ ਡੀ ਐਸ ਪੀ ਸਾਹਿਬ ਦੀ ਫੋਰਚੂਨਰ ਦਾ ਐਕਸੀਡੈਂਟ ਹੋ ਗਿਆ, ਫਿਰ ਸਾਨੂੰ ਡੈੱਡ ਬੋਡੀ ਲੈ ਕੇ ਭੇਜ ਦਿੱਤਾ ਗਿਆ ਪਾਇਲ ਸਿਵਲ ਹਸਪੀਟਲ।
ਉੱਥੇ ਪੋਸਟਮਾਰਟਮ ਹੁੰਦਾ ਐਂਡ ਪੋਸਟਮਾਰਟਮ ਦੇ ਵਿੱਚ ਉਹਦੀ ਬਾਡੀ ਦੇ ਉੱਤੇ ਬਹੁਤ ਕਲੀਅਰ ਇੰਜਰੀਜ਼ ਸੀਗੀਆਂ। ਉਹਦੇ ਮੱਥੇ ਉੱਤੇ ਸੱਟ ਸੀ, ਉਹਦੇ ਇੱਥੇ ਕੱਚ ਵੜਿਆ ਹੋਇਆ ਸੀ, ਉਹਦੇ ਇੱਥੇ ਬੁੱਲਾਂ ਦੇ ਵਿੱਚ ਕੱਚ ਵੜਿਆ ਹੋਇਆ ਸੀ। ਗੱਡੀ ਦਾ ਪਿਛਲਾ ਖੱਬਾ ਸ਼ੀਸ਼ਾ ਟੁੱਟਿਆ ਹੋਇਆ ਸੀ, ਟੁੱਟ ਕੇ ਅੰਦਰ ਗਿਰਿਆ ਹੋਇਆ ਸੀ। ਗੱਡੀ ਜਿਹੜੀ ਨਹਿਰ ਤੋਂ ਅਸੀਂ ਕੱਢੀ ਹੈ, ਉਹਦੇ ਹੈਂਡ ਬ੍ਰੇਕ ਲੱਗੀ ਹੋਈ ਸੀ, ਸਨਰੂਫ ਖੁੱਲੀ ਹੋਈ ਸੀ, ਡਰਾਈਵਰ ਸੀਟ ਵਾਲੀ ਜਿਹੜੀ ਵਿੰਡੋ ਸੀ ਉਹ ਵੀ ਖੁੱਲੀ ਹੋਈ ਸੀ। ਸੋ ਇਹ ਸਾਰਾ ਕੁਝ ਕਿੱਦਾਂ ਹੋਇਆ, ਸਾਡੇ ਸਿਰਫ ਇੰਨੇ ਸਵਾਲ ਸੀ। ਅਸੀਂ ਥਾਣੇ ਪਹੁੰਚਦੇ ਹਾਂ, ਦੋਰਾਹਾ ਥਾਣਾ। ਉੱਥੇ ਜਾ ਕੇ ਉਹ ਸਾਨੂੰ ਕਹਿੰਦੇ ਵੀ ਆਹ ਸੈਕਸ਼ਨ ਇੱਕ ਸੌ ਚੁਹੱਤਰ ਦੀ ਕਾਰਵਾਈ ਹੁੰਦੀ ਹੈ, ਇਹਦੇ ਉੱਤੇ ਤੁਸੀਂ ਸਾਈਨ ਕਰ ਦਿਓ। ਉੱਥੇ ਲਿਖਿਆ ਹੋਇਆ ਸੀ ਸਾਨੂੰ ਕਿਸੇ ਉੱਤੇ ਸ਼ੱਕ ਨਹੀਂ ਹੈ। ਮੈਂ ਉੱਥੇ ਹੀ ਕੁਐਸਚਨ ਕੀਤਾ, ਮੈਂ ਕਿਹਾ ਜੀ ਹਾਲੇ ਤਾਂ ਅਸੀਂ ਕੰਕਲੂਡ ਨਹੀਂ ਕਰ ਪਾ ਰਹੇ ਵੀ ਸਾਨੂੰ ਕਿਸੇ ਉੱਤੇ ਸ਼ੱਕ ਨਹੀਂ ਹੈ, ਕਿਉਂਕਿ ਪਿਛਲੀ ਰਾਤ ਦੀਆਂ ਉਹ ਆਪਣੇ ਫਰੈਂਡ ਦੀ ਐਨੀਵਰਸਰੀ ਪਾਰਟੀ ਦੇ ਉੱਤੇ ਡਾਂਸ ਕਰ ਰਿਹਾ। ਪਿਛਲੀ ਰਾਤ ਉਹ ਮੈਨੂੰ ਇੱਕ ਸ਼ਰਟ ਗਿਫਟ ਕਰਕੇ ਗਿਆ ਕਿ ਮੈਂ ਦਿੱਲੀ ਗਿਆ ਸੀ, ਆਪਣੇ ਵਾਸਤੇ ਲੈ ਕੇ ਆਇਆ ਤੇ ਤੇਰੇ ਵਾਸਤੇ ਵੀ ਲੈ ਕੇ ਆਇਆ। ਅਗਲੀ ਮਾਰਨਿੰਗ ਸਾਡੇ ਨਾਲ ਪਰਿਵਾਰ ਦੇ ਵਿੱਚ ਬੈਠ ਕੇ ਉਹ ਬ੍ਰੇਕਫਾਸਟ ਕਰਦਾ, ਬੜਾ ਹੀ ਨਾਰਮਲ, ਕੁਛ ਪਰੇਸ਼ਾਨੀ ਨਹੀਂ, ਨਾ ਫੈਮਿਲੀ ਦੀ ਪਰੇਸ਼ਾਨੀ, ਬਹੁਤ ਅੱਛੀ ਉਹਨਾਂ ਦੀ ਵਾਈਫ ਹੈ, ਉਹਨਾਂ ਦੀ ਇੱਕ ਸਾਲ ਦੀ ਬੇਟੀ ਹੈ, ਕੋਈ ਕਾਰਨ ਹੀ ਨਹੀਂ ਹੈ ਸੁਸਾਈਡ ਦਾ। ਪੁਲਿਸ ਨੂੰ ਕਿਸੇ ਕਾਰਨ ਲੱਗਿਆ ਕਿ ਇਹ ਸੁਸਾਈਡ ਹੈ। ਅਸੀਂ ਥਾਣੇ ਪਹੁੰਚੇ, ਉੱਥੇ ਲਿਖਿਆ ਹੋਇਆ ਸੀ ਇੱਕ ਸੌ ਚੁਹੱਤਰ ਵਾਲੇ ਕਾਗਜ਼ ਤੇ ਕਿ ਸਾਨੂੰ ਕਿਸੇ ਉੱਤੇ ਸ਼ੱਕ ਨਹੀਂ ਹੈ। ਮੈਂ ਉਹਨਾਂ ਨੂੰ ਕਿਹਾ ਜੀ ਇਹ ਐਕਸੀਡੈਂਟ ਵਾਲੀ ਲਾਈਨ ਤਾਂ ਠੀਕ ਹੈ, ਪਰ ਮੈਨੂੰ ਤਾਂ ਸ਼ੱਕ ਹੈ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਹਾਡਾ ਸੰਸਕਾਰ ਡਿਲੇ ਹੋ ਜਾਣਾ ਹੈ, ਤੁਹਾਡੀ ਡੈੱਡ ਬੋਡੀ ਦੀ ਡਿਸਰੈਸਪੈਕਟ ਨਾ ਹੋਵੇ ਤਾਂ ਅਸੀਂ ਇਹ ਕਾਰਵਾਈ ਕਰ ਰਹੇ ਹਾਂ, ਤੁਸੀਂ ਸਾਈਨ ਕਰ ਦਿਓ, ਸੰਸਕਾਰ ਕਰ ਲਓ, ਨਹੀਂ ਤਾਂ ਤੁਹਾਨੂੰ ਪਰਮਿਸ਼ਨਾਂ ਲੈਣੀਆਂ ਪੈਣੀਆਂ ਨੇ, ਸੰਸਕਾਰ ਡਿਲੇ ਨਾ ਹੋਵੇ, ਬਾਡੀ ਜਿਹੜੀ ਉਹ ਰੁਲੇ ਨਾ, ਬਾਅਦ 'ਚ ਤੁਹਾਡੀ ਐਫ ਆਈ ਆਰ ਦੇ ਵਿੱਚ ਅਸੀਂ ਵਾਧਾ ਕਰ ਦਿਆਂਗੇ। ਅਸੀਂ ਉਹਨਾਂ ਨੂੰ ਵਿਲਿੰਗਲੀ ਸਾਈਨ ਨਹੀਂ ਦਿੱਤੇ, ਸਾਨੂੰ ਮਿਸਗਾਈਡ ਕੀਤਾ ਗਿਆ, ਸਾਨੂੰ ਝੂਠ ਬੋਲਿਆ ਗਿਆ ਕਿ ਵਾਧਾ ਹੋ ਜਾਏਗਾ, ਅਸ਼ੋਰ ਕੀਤਾ ਸਾਨੂੰ। ਉੱਥੇ ਜਿਹੜੇ ਏਐਸਆਈ ਸਾਹਿਬ ਮੌਜੂਦ ਸੀਗੇ ਉਹਨਾਂ ਨੇ ਸਾਨੂੰ ਅਸ਼ੋਰ ਕੀਤਾ।
ਤੁਹਾਨੂੰ ਕੀ ਸ਼ੱਕ ਹੈ ਕਿ ਮਰਡਰ ਹੋਇਆ ਤੁਹਾਡੇ ਭਰਾ ਦਾ?
ਮਰਡਰ ਹੋਇਆ ਜੀ। ਕੋਈ ਵੀ ਬੰਦਾ ਕੋਈ ਵੀ ਬੰਦਾ ਉਸ ਸਪੌਟ ਤੇ ਜਾਏਗਾ, ਰਾਮਪੁਰ ਪਿੰਡ ਦੀਆਂ ਮੜੀਆਂ ਜਿੱਥੇ ਸੜਕ ਵੀ ਖਤਮ ਹੋ ਜਾਂਦੀ ਹੈ, ਜਿੱਥੇ ਆਸ-ਪਾਸ ਬਹੁਤ ਪੇੜ ਨੇ, ਜਿੱਥੇ ਕਈ ਘੰਟੇ ਕਿਸੇ ਨੇ ਨਹੀਂ ਆਣਾ, ਜਿਹੜਾ ਇੱਕ ਪਰਫੈਕਟ ਸਪੌਟ ਹੈ ਮਰਡਰ ਵਾਸਤੇ, ਜੇ ਕਿਸੇ ਨੇ ਗੁੰਮਨਾਮੀ ਦੇ ਵਿੱਚ ਮਰਡਰ ਕਰਨਾ ਹੋਵੇ। ਜੇ ਸਾਨੂੰ ਹੱਥ ਪੈਰ ਮਾਰਦੇ ਹੋਏ ਵੀ ਕਿਸੇ ਨੇ ਨਾ ਦੇਖਿਆ ਹੁੰਦਾ, ਉਹਦੀ ਬਾਡੀ ਰੁੜ ਜਾਣੀ ਸੀ, ਗੱਡੀ ਗਾਇਬ ਹੋ ਜਾਣੀ ਸੀ, ਸਾਨੂੰ ਕਦੇ ਪਤਾ ਨਹੀਂ ਸੀ ਲੱਗਣਾ ਵੀ ਸਾਡਾ ਭਰਾ ਗਿਆ ਕਿੱਥੇ, because ਉਹ ਸਪੌਟ ਹੀ ਇਹੋ ਜਿਹੀ ਹੈ, ਉੱਥੇ ਸਪੌਟ ਹੋਵੇ। ਦੂਸਰਾ ਸਵਾਲ, ਸਾਡਾ ਨੰਬਰ ਕਿੱਥੋਂ ਮਿਲਿਆ? ਤੇ ਇੰਜਰੀਜ਼ ਸੀਗੀਆਂ ਸਾਨੂੰ ਪਹਿਲੇ ਉੱਥੇ ਜਿਹੜੇ ਐਸਪੀ ਸਾਹਿਬ ਨਾਲ ਮੀਟਿੰਗ ਹੋਈ, ਉਹ ਕਹਿੰਦੇ ਜੀ ਇੰਜਰੀਜ਼ ਆਉਣਗੀਆਂ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ, ਪੋਸਟਮਾਰਟਮ ਤੇ ਇੰਜਰੀਜ਼ ਆਉਣਗੀਆਂ, ਐਫ ਆਈ ਆਰ ਹਾਲੇ ਨਹੀਂ ਦਰਜ ਕਰਦੇ, ਇਨਵੈਸਟੀਗੇਸ਼ਨ ਤਾਂ ਆਪਾਂ ਵੈਸੇ ਵੀ ਕਰੀ ਜਾਣੀ ਹੈ। ਫਿਰ ਇਹਨਾਂ ਨੇ ਸਾਨੂੰ ਲਮਕਾਈ ਰੱਖਿਆ ਇਹ ਸਭ ਗੱਲਾਂ ਕਰਕੇ। ਪੋਸਟਮਾਰਟਮ ਹੋਇਆ, ਸਾਡੀਆਂ ਬਹੁਤ ਕਲੀਅਰ ਇਮੇਜਸ ਅਸੀਂ ਰੱਖੀਆਂ ਹੋਈਆਂ ਨੇ ਡੈੱਡ ਬੋਡੀ ਦੇ ਉੱਤੇ, ਪੋਸਟਮਾਰਟਮ ਦੇ ਉੱਤੇ ਇੰਜਰੀਜ਼ ਹੀ ਮੈਂਸ਼ਨ ਨਹੀਂ ਕੀਤੀਆਂ।
ਤੁਸੀਂ ਡੈੱਡ ਬੋਡੀ ਦੀਆਂ ਫੋਟੋਜ਼ ਹੈ ਤੁਹਾਡੇ ਕੋਲ ਜਿੱਥੇ ਜਿੱਥੇ ਇੰਜਰੀਜ਼ ਹੈ, ਪਰ ਪੋਸਟਮਾਰਟਮ ਜਿਹੜੀ ਐਮ ਐਲ ਆਰ ਕੱਟੀ ਗਈ ਉਹਦੇ ਤੇ ਇੰਜਰੀਜ਼ ਨਹੀਂ ਹੈਗੀਆਂ।
ਸਾਡੇ ਕੋਲ ਫੋਟੋਜ਼ ਨੇ ਜੀ, ਵੀਡੀਓ, ਹਾਂਜੀ, ਬਹੁਤ ਸਾਫ਼ ਦਿਖਦੀਆਂ ਨੇ, ਕੋਈ ਜ਼ਿਕਰ ਨਹੀਂ ਇੰਜਰੀ ਹੈ ਹੀ ਨਹੀਂ ਜੀ।
ਸਾਨੂੰ ਕਹਿੰਦੇ, ਮੈਂ ਕਿਹਾ ਜੀ ਤੁਸੀਂ ਇੰਜਰੀਜ਼ ਕਿਉਂ ਨਹੀਂ ਲਿਖੀਆਂ? ਕਹਿੰਦੀਆਂ ਕਹਿੰਦੇ ਜਿਹੜੀ ਇੰਜਰੀ ਨਾਲ ਮੌਤ ਹੋ ਸਕਦੀ ਹੈ ਅਸੀਂ ਉਹ ਲਿਖਦੇ ਹਾਂ। ਮੈਂ ਕਿਹਾ ਤੁਸੀਂ ਪਹਿਲੇ ਤਾਂ ਕਹਿ ਰਹੇ ਸੀ ਖਰੋਚ ਵੀ ਲਿਖਦਾ ਲਿਖਦੇ ਹਾਂ ਅਸੀਂ, ਪੋਸਟਮਾਰਟਮ ਐਂਟੀਮਾਰਟਮ, ਯਾਨੀ ਮੌਤ ਤੋਂ ਬਾਅਦ ਮੌਤ ਤੋਂ ਪਹਿਲੇ ਜਿੰਨੀਆਂ ਵੀ ਇੰਜਰੀਜ਼ ਹੋਣਗੀਆਂ ਅਸੀਂ ਸਾਰੀ ਲਿਖਾਂਗੇ, ਟੈਨਸ਼ਨ ਨਾ ਲਓ। ਕੱਚ ਵੜੇ ਹੋਏ ਨੇ, ਖੂਨ ਨਿਕਲੇ ਹੋਏ ਨੇ, ਬਾਡੀ ਦੀ ਫੋਟੋ ਸਾਡੇ ਕੋਲ ਹੈਗੀਆਂ, ਕਿਉਂ ਕਿਸ ਚੀਜ਼ ਨੇ ਇਹਨਾਂ ਨੂੰ ਰੋਕਿਆ ਵੀ ਬਹੁਤ ਕਲੀਅਰ ਇੰਜਰੀਜ਼ ਇਹ ਉੱਥੇ ਨਾ ਰੱਖਣ ਲਿਖਣ। ਉਸ ਤੋਂ ਬਾਅਦ
ਜਦੋਂ ਕੋਈ ਡੁੱਬ ਕੇ ਮਰਦਾ ਨਹਿਰ 'ਚ, ਕਿਉਂਕਿ ਮੈਂ ਜਾਣਦਾ, ਮੇਰੇ ਆਪਣੇ ਇੱਕ ਦੋਸਤ ਤੇ ਬੜੇ ਕਰੀਬੀ ਪਰਿਵਾਰਕ ਮੈਂਬਰ ਨੂੰ ਅਸੀਂ ਕੱਢਿਆ ਸੀ, ਔਰ ਜਦੋਂ ਕਾਰ ਡੁੱਬਦੀ ਹੈ, ਜੇ ਉਹ ਹੱਥ ਪੈਰ ਵੀ ਮਾਰਦਾ ਹੈ, ਉਹਦੇ ਸਿਰ ਤੇ ਜਾਂ ਬੁੱਲਾਂ ਤੇ ਤਾਂ ਇੰਜਰੀ ਆਉਣ ਦਾ ਮਤਲਬ ਹੀ ਨਹੀਂ ਹੈ।
ਹਾਂਜੀ, ਐਂਡ ਕੱਚ ਵੜ ਜਾਣਾ ਜੀ, ਕੱਚ ਕਿਹੜਾ ਟੁੱਟਿਆ? ਪਿਛਲਾ ਕੱਚ ਟੁੱਟਿਆ ਹੋਇਆ, ਉਹ ਪਿੱਛੋਂ ਪਿਛਲੀ ਸ਼ੀਸ਼ੇ ਦਾ ਕੱਚ ਅੰਦਰ ਗਿਰਿਆ ਹੋਇਆ, ਉਹ ਇੱਥੇ ਆ ਕੇ ਕਿੱਦਾਂ ਵੜ ਸਕਦਾ? ਇਹ ਇਹ ਸਾਰੇ ਤਰਕ ਕਿਸੇ ਵੀ ਆਮ ਆਦਮੀ ਨੂੰ ਅਸੀਂ ਦੱਸਦੇ ਹਾਂ, ਜਾਂ ਫਿਰ ਜਿਹੜੇ ਪੁਲਿਸ ਅਫਸਰਾਂ ਨਾਲ ਸਾਡੀ ਗੱਲ ਹੋਈ, ਜਿਹੜੀ ਜਿਹੜੇ ਇਸ ਕੇਸ ਨਾਲ ਰਿਲੇਟਡ ਨਹੀਂ, ਉਹ ਸਾਰੇ ਮੰਨਦੇ ਨੇ ਵੀ ਇਹਦੇ ਵਿੱਚ ਬਹੁਤ ਸਾਰੇ ਸ਼ੱਕ ਪੈਦਾ ਕਰਨ ਵਾਲੇ ਸਵਾਲ ਨੇ, ਪੁਲਿਸ ਦਾ ਇਨਵੈਸਟੀਗੇਸ਼ਨ ਕਰਨਾ ਬਣਦਾ ਹੈ। ਜੇ ਨਹੀਂ ਵੀ ਬਣਦਾ ਹੋਵੇ, ਪੁਲਿਸ ਕਹਿੰਦੀ ਹੈ ਸੁਸਾਈਡ ਹੈ ਤੇ ਅਬੈਟਮੈਂਟ ਟੂ ਸੁਸਾਈਡ ਹੋ ਸਕਦੀ ਹੈ, ਉਹਦੇ ਵਾਸਤੇ ਵੀ ਐਫ ਆਈ ਆਰ ਦਰਜ ਕਰਨੀ ਬਣਦੀ। ਹੁਣ ਲੁਧਿਆਣੇ ਦਾ ਇੱਕ ਬਹੁਤ ਹਾਈ ਪ੍ਰੋਫਾਈਲ ਕੇਸ ਹੋਇਆ ਜਿਹਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ, ਸੁਸਾਈਡ ਹੋਇਆ, ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਤੇ ਸਾਡੀ ਕਿਉਂ ਨਹੀਂ ਕੀਤੀ? ਸਾਡਾ ਤਾਂ ਬੜਾ ਸਿੰਪਲ ਜਿਹਾ ਕੁਐਸਚਨ ਹੈ, ਇਨਵੈਸਟੀਗੇਸ਼ਨ ਇੱਕ ਅਲੱਗ ਇਸ਼ੂ ਹੈ, ਸਾਡਾ ਬੜਾ ਬੇਸਿਕ ਜਿਹਾ ਅਧਿਕਾਰ ਹੈ ਵੀ ਸਾਡੀ ਐਫ ਆਈ ਆਰ ਦਰਜ ਕਰ ਲਓ, ਸਾਡੀ ਕੋਈ ਐਫ ਆਈ ਆਰ ਹੀ ਦਰਜ ਨਹੀਂ ਕਰਦਾ,
ਐਫ ਆਈ ਆਰ ਨਹੀਂ ਦਰਜ ਹੋਈ।
ਨਹੀਂ ਦਰਜ ਕਰਦੇ ਜੀ। ਨਾਲੇ ਸਾਨੂੰ ਜਦੋਂ ਤੁਸੀਂ ਵਾਅਦਾ ਕਰਕੇ ਸਾਈਨ ਲੈ ਲਏ ਸਾਡੇ ਤੋਂ ਕਿ ਤੁਹਾਡਾ ਵਾਅਦਾ ਕਰਾਂਗੇ, ਹੁਣ ਤੁਸੀਂ ਕਿਉਂ ਨਹੀਂ ਕਰ ਰਹੇ? ਇਹਨਾਂ ਨੇ ਸਾਨੂੰ ਕੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਹਾਨੂੰ ਸ਼ੱਕ ਕੀਤੇ ਹੈ। ਸਟਾਰਟਿੰਗ ਦੇ ਵਿੱਚ ਤਾਂ ਸਾਨੂੰ ਸ਼ੱਕ ਹੈ ਉਦੋਂ ਨਹੀਂ ਸੀ, ਇੱਕ ਡੇਢ ਮਹੀਨਾ ਸਾਨੂੰ ਪਤਾ ਲੱਗਿਆ ਪੁਲਿਸ ਨੇ ਤਾਂ ਕੁਝ ਨਹੀਂ ਕਰਨਾ, ਅਸੀਂ ਆਪਣੇ ਤੌਰ ਤੇ ਬੜੇ ਹੱਥ ਪੈਰ ਮਾਰੇ, ਸਾਨੂੰ ਕੁਝ ਗੱਲਾਂ ਪਤਾ ਲੱਗਣੀਆਂ ਸਟਾਰਟ ਹੋਈਆਂ।
ਤੁਹਾਨੂੰ ਸ਼ੱਕ ਹੈ ਕਿਸੇ ਤੇ? ਤੁਸੀਂ ਆਪਣੇ ਤੌਰ ਤੇ ਇਨਵੈਸਟੀਗੇਟ ਕੀਤਾ?
ਇੱਕ ਕੋਈ ਨਮਿਤ ਦਾ ਫਰੈਂਡ ਸੀਗਾ ਬਹੁਤ ਸਾਲਾਂ, ਮੇਰੇ ਭਰਾ ਦਾ ਨਾਮ ਹੈ, ਹਾਂਜੀ ਹਾਂਜੀ, ਮੇਰੇ ਤੋਂ ਚਾਰ ਸਾਲ ਵੱਡੇ ਸੀ and accountancy, startup funding, finance ਇਹ ਸਾਰਾ ਕੰਮ ਕਰਦੇ ਸੀ, ਆਪਣਾ ਇੱਕ ਸਟਾਰਟਅਪ ਬਿਲਡ ਕਰ ਰਹੇ ਸੀ।
ਨਮਿਤ ਤੁਹਾਡੇ ਭਰਾ ਦਾ ਨਾਮ ਹੈ ਜਿਨ੍ਹਾਂ ਦੀ ਡੈਥ ਹੋਈ ਹੈ।
ਉਹਨਾਂ ਦੇ ਮਾਈਂਡਸੈਟ ਦੀ ਵੀ ਅਸੀਂ ਗੱਲ ਕਰੀਏ ਕਿ ਕੀ ਉਹ ਸੁਸਾਈਡਲ ਸੀ ਜਾਂ ਨਹੀਂ ਸੀ, ਆਪਣਾ ਸਟਾਰਟਅਪ ਬਿਲਡ ਕਰ ਰਹੇ ਸੀ, ਬਹੁਤ ਕੁਝ ਅੱਛਾ ਚੱਲ ਰਿਹਾ ਸੀ। ਇਨਫੈਕਟ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਮਦਦ ਦੇ ਤੌਰ ਦੇ ਉੱਤੇ ਪੈਸੇ ਵੰਡੇ ਹੋਏ ਨੇ, ਐਨ ਜੀ ਓਜ਼ ਨਾਲ ਬਹੁਤ ਜੁੜੇ ਹੋਏ ਸੀ, ਵਿਕਲਾਂਗ ਆਸ਼ਰਮਾਂ ਦੇ ਵਿੱਚ ਉਹ ਪੈਸੇ ਦੇ ਰਹੇ ਸੀਗੇ ਔਨ ਰੈਗੂਲਰ ਬੇਸਿਸ। ਇਹ ਸਾਰਾ ਰਿਕਾਰਡ ਹੈ, ਫੋਟੋਜ਼ ਹੈ, ਵੀਡੀਓਜ਼ ਹੈ ਸੋਸ਼ਲ ਮੀਡੀਆ ਦੇ ਉੱਤੇ, ਬਾਕੀਆਂ ਨੂੰ ਅਪੀਲ ਕਰ ਰਹੇ ਨੇ। ਸੋ ਸੁਸਾਈਡ ਦਾ ਕਾਰਨ ਕੀ ਹੈ ਸਾਨੂੰ ਨਹੀਂ ਪਤਾ, ਸਿਰਫ ਪੁਲਿਸ ਨੂੰ ਪਤਾ ਹੈ। ਸੋ ਨਮਿਤ ਦਾ ਇੱਕ ਫਰੈਂਡ ਸੀ, ਉਹ ਕਈ ਸਾਲ ਉਹਦੇ ਨਾਲ ਸੰਪਰਕ ਦੇ ਵਿੱਚ ਨਹੀਂ ਸੀ। ਕਈ ਸਾਲਾਂ ਤੋਂ ਬਾਅਦ, ਬਚਪਨ ਤੋਂ ਬਾਅਦ ਉਹਦਾ ਨਾਮ ਅਸੀਂ ਸੁਣਨਾ ਸ਼ੁਰੂ ਕੀਤਾ ਕੁਝ ਮਹੀਨੇ ਪਹਿਲੇ।
ਹੂੰ
ਇਹ ਵੀ ਸੁਣਨਾ ਸ਼ੁਰੂ ਕੀਤਾ ਕਿ ਕੁਝ ਬਹੁਤ ਪੈਸੇ ਕਮਾ ਰਿਹਾ। ਤੇ ਹੁਣ
ਤੁਸੀਂ ਉਹ ਨਾਮ ਦੱਸਣਾ ਚਾਹੁੰਦੇ ਹੋ ਜਾਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਤਾਂ ਪੁਲਿਸ ਨੂੰ ਹੀ ਉਹ ਨਾਮ ਦੱਸੋਗੇ?
ਦੇਖੋ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇਸ ਟਾਈਮ ਦੇ ਉੱਤੇ ਉਹ ਨਾਮ ਕੈਮਰੇ ਦੇ ਉੱਤੇ ਦਈਏ, ਲੇਕਿਨ ਪੁਲਿਸ ਨੇ ਸਾਨੂੰ ਕੰਮ ਲਾ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਦੱਸਿਆ।
ਠੀਕ ਹੈ, ਤਾਂ ਤੁਸੀਂ ਇਹ ਚਾਹੁੰਦੇ ਹੋ ਕਿ ਪੁਲਿਸ ਇਨਵੈਸਟੀਗੇਸ਼ਨ ਕਰੇ, ਤੁਸੀਂ ਪੁਲਿਸ ਨੂੰ ਉਹ ਨਾਮ ਦੱਸੋਗੇ?
ਪੁਲਿਸ ਨੂੰ ਨਾਮ ਅਸੀਂ ਆਲਰੇਡੀ ਦੱਸਿਆ ਦੱਸਿਆ ਹੋਇਆ ਜੀ।
ਦੱਸਿਆ ਹੋਇਆ ਤੁਸੀਂ ਵੀ ਤੁਹਾਨੂੰ ਇਹਦੇ ਤੇ ਸ਼ੱਕ ਹੈ, ਤੁਸੀਂ ਇਹ ਦੱਸਿਆ ਹੋਇਆ।
ਪੁਲਿਸ ਕਹਿੰਦੀ ਸ਼ੱਕ ਹੈ, ਬਿਲਕੁਲ ਜੀ। ਐਂਡ ਪੁਲਿਸ ਕਾਗਜ਼ਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ, ਸਾਡੀ ਸਾਰੀ ਗੱਲਾਂ ਨਾਲ ਸਹਿਮਤ ਹੁੰਦੀ ਹੈ, ਬਟ ਫੇਰ ਅੱਗੇ ਕੁਝ ਨਹੀਂ ਕਰਦੀ।
ਤਾਂ ਫਿਰ ਕੀ ਹੋਇਆ? ਤੁਸੀਂ ਉਹ ਤੁਹਾਨੂੰ ਉਸ ਬੰਦੇ ਤੇ ਸ਼ੱਕ ਕਿਵੇਂ ਹੋਇਆ?
ਉਸ ਬੰਦੇ ਤੇ ਕਿੱਦਾਂ ਸ਼ੱਕ ਹੈ ਜੀ? ਉਹਦਾ ਇੱਕ EMPLOYEE ਸੀ ਜਿਹੜਾ ਇੱਥੇ ਲੁਧਿਆਣੇ ਦੇ ਡਿਫਰੈਂਟ ਬੈਂਕਸ ਵਿਜ਼ਿਟ ਕਰਦਾ ਸੀ, ਨਮਿਤ ਤੋਂ ਲਿੰਕ ਲੈਂਦੇ ਸੀਗੇ। ਨਮਿਤ ਦੱਸਦਾ ਸੀ ਵੀ ਆਹ ਬੈਂਕ ਮੈਨੇਜਰ ਨਾਲ ਮੇਰੀ ਗੱਲ ਹੋਈ ਹੈ, ਤੁਹਾਡਾ ਜੋ ਵੀ ਕੰਮ ਹੈ ਤੁਸੀਂ ਜਾ ਕੇ ਉੱਥੇ ਕਰਵਾ ਲਓ। ਉਹਨਾਂ ਦਾ EMPLOYEE ਜਾਂਦਾ ਸੀ, ਉੱਥੇ ਕੁਝ ਖਾਤੇ ਖੋਲ੍ਹਦਾ ਸੀ। ਇਹ ਖਾਤੇ ਜਿਹੜੇ ਕੋਈ ਲੇਬਰ ਕਲਾਸ ਹੈ ਉਹਨਾਂ ਦੇ ਖਾਤੇ ਹੋ ਸਕਦੇ ਨੇ। ਇਹ ਗੱਲ ਮੈਂ ਕਹਿ ਰਿਹਾ, ਮੈਨੂੰ ਇੱਦਾਂ ਲੱਗਦਾ ਵੀ ਇਸ ਤੋਂ ਬਾਅਦ ਮੇਰੀ ਆਪਣੀ ਜਾਨ ਦਾ ਵੀ ਖਤਰਾ ਹੈ, ਕਿਉਂਕਿ ਤਾਂ ਹੀ ਅਸੀਂ ਡਰਦੇ ਡਰਦੇ ਇਹ ਗੱਲ ਕਿਤੇ ਨਹੀਂ ਕਰ ਰਹੇ ਸੀ, ਕਿਉਂਕਿ ਸਾਨੂੰ ਆਪਣੀ ਫੈਮਿਲੀ ਦਾ ਡਰ ਸੀ। ਪਰ ਹੁਣ ਇੰਨੀਆਂ ਮੌਤਾਂ ਤੋਂ ਬਾਅਦ ਅਸੀਂ ਬਹੁਤ ਤੰਗ ਹੋ ਚੁੱਕੇ ਹਾਂ ਵੀ ਅਸੀਂ ਇਸ ਤਰੀਕੇ ਨਾਲ ਤਾਂ ਅਸੀਂ ਗੁੰਮਨਾਮੀ ਦੀ ਮੌਤ ਮਰ ਜਾਂਗੇ ਸਾਰੇ ਜਾਣੇ, ਕਦੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਵੀ ਸਾਡੇ ਭਰਾ ਨਾਲ ਹੋਇਆ ਕੀ। ਤਾਂ ਮੈਂ ਪਹਿਲੀ ਵਾਰ ਕਰ ਰਿਹਾ, ਕਿਉਂਕਿ ਜਿਹੜਾ ਇਹ ਸਕੈਂਡਲ ਹੈ ਸਾਨੂੰ ਲੱਗਦਾ ਬਹੁਤ ਪਾਵਰਫੁਲ ਹੈ, ਤਾਂ ਹੀ ਪੋਸਟਮਾਰਟਮ ਦੇ ਉੱਤੇ ਇੰਜਰੀਜ਼ ਵੀ ਨਹੀਂ ਆਉਂਦੀਆਂ, ਤਾਂ ਹੀ ਸਾਡੀ ਐਫ ਆਈ ਆਰ ਨਹੀਂ ਦਰਜ ਹੁੰਦੀ, ਤਾਂ ਹੀ ਜਿਹੜੇ ਅਫਸਰ ਮੌਕੇ ਤੇ ਜਾਂਦੇ ਨੇ ਉੱਥੇ ਬੜੇ ਹੈਰਾਨ ਹੋ ਜਾਂਦੇ ਨੇ ਕਿ ਇੱਥੇ ਕਿੱਦਾਂ ਆ ਸਕਦਾ ਕੋਈ, ਇਹ ਤਾਂ ਬੜੀ ਆਈਸੋਲੇਟਿਡ ਜਗ੍ਹਾ ਹੈ, ਮਰਡਰ ਵਾਸਤੇ ਪਰਫੈਕਟ ਸਪੌਟ ਹੈ, ਇਹ ਅਫਸਰ ਕਹਿੰਦੇ ਨੇ। ਫਿਰ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਇਹ ਖਾਤਿਆਂ ਦੀ ਗੱਲ ਹੈ, ਉਹ ਮੈਨੂੰ ਕੱਟ ਕੇ ਕਹਿੰਦੇ ਨੇ ਕੁਛ ਇੱਦਾਂ ਦਾ ਹੈ ਜੀ ਜਿਹੜਾ ਜਿੰਨਾ ਸਾਨੂੰ ਪਤਾ ਲੱਗਿਆ, ਕਿਉਂਕਿ ਇਹ ਇਨਵੈਸਟੀਗੇਸ਼ਨ ਮੈਂ ਨਹੀਂ ਕਰ ਸਕਦਾ, ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ, ਮੈਂ ਬੈਂਕ ਮੈਨੇਜਰ ਨੂੰ ਜਾ ਕੇ ਪੁੱਛਾਂ ਕਿ ਜਿਹੜੇ ਤੁਸੀਂ ਖਾਤੇ ਖੋਲ੍ਹੇ ਇਹਦਾ ਪਰਪਸ ਕੀ ਸੀ।
ਖਾਤਿਆਂ ਦੀ ਕਹਾਣੀ ਕੀ ਹੈ?
ਇਹ ਪੁਲਿਸ ਪੁੱਛ।
ਤੁਹਾਡਾ ਭਰਾ ਉਹ ਖਾਤੇ ਖੁਲਵਾ ਰਿਹਾ ਸੀ?
ਮੇਰਾ ਭਰਾ ਕੀ ਕਰ ਰਿਹਾ ਸੀ, ਉਹਨਾਂ ਦੀ ਜਿਵੇਂ ਕਲਾਸਮੇਟ ਆ ਉਹ ਬੈਂਕ ਦੀ ਮੈਨੇਜਰ ਲੱਗੀ ਹੋਈ ਸੀ, ਉਹਨਾਂ ਨੇ ਆਪਣੇ ਫਰੈਂਡ ਨੂੰ ਦੱਸਿਆ ਵੀ ਇਹ ਇਹਦੇ ਨਾਲ ਗੱਲ ਕਰਕੇ ਤੁਸੀਂ ਦੇਖੋ ਇਹ ਖਾਤੇ ਖੋਲ੍ਹਦੇ ਨੇ ਕਿ ਨਹੀਂ ਖੋਲ੍ਹਦੇ। ਹੁਣ ਉਹਦੇ ਵਿੱਚ ਕੀ ਮੇਰੇ ਭਰਾ ਦਾ ਵੀ ਕੋਈ ਰਿਵਾਰਡ ਸੀਗਾ ਜਾਂ ਨਹੀਂ ਸੀ, ਇਹ ਸਾਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ।
ਮਤਲਬ ਕਿ ਮੈਂ ਜੇ ਲੈਟ ਕਰਕੇ ਚੱਲਾਂ ਤੁਹਾਡੀ ਗੱਲ ਨੂੰ, ਜਾਂ ਕਿਸੇ ਇਲੀਗਲ ਕੰਮ ਲਈ ਜਾਂ ਹਵਾਲਾ ਪੇਮੈਂਟਸ ਲਈ ਜਾਂ ਵਿਦੇਸ਼ ਤੋਂ ਕਿਸੇ ਵੀ ਹੋਰ ਤਰੀਕੇ ਦਾ ਹੋ ਸਕਦਾ ਪੈਸਾ ਘੁਮਾਉਣ ਦੇ ਲਈ ਉਹ ਖਾਤੇ ਅਨੋਨਿਮਸ ਬੰਦਿਆਂ ਦੇ ਖੋਲ੍ਹੇ ਜਾ ਰਹੇ ਸੀ ਔਰ ਇਹ ਪੂਰਾ ਨੈਕਸਸ ਚੱਲ ਰਿਹਾ ਸੀ ਜਿਹਦੇ 'ਚ ਤੁਹਾਡਾ ਭਰਾ ਵੀ ਇਨਵੋਲਵ ਹੋਣ ਦਾ ਤੁਹਾਨੂੰ ਲੱਗ ਰਿਹਾ ਕਿ ਉਹ ਵੀ ਸੀਗਾ ਇਨਵੋਲਵ,
ਹਾਂਜੀ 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 ਚੱਲ ਰਿਹਾ ਸੀ। ਬਿਲਕੁਲ ਬਿਲਕੁਲ ਸਾਨੂੰ ਇਹੀ ਲੱਗ ਰਿਹਾ।
ਔਰ ਹੋ ਸਕਦਾ ਉਹ ਵੀ ਜੇ ਪੈਸਾ ਸਾਰੇ ਵੰਡ ਰਹੇ ਤਾਂ ਉਹਨੂੰ ਵੀ ਕੁਛ ਨਾ ਕੁਛ ਆ ਰਿਹਾ ਹੋਵੇ।
ਬਿਲਕੁਲ ਬਿਲਕੁਲ ਜੀ,
ਇਹ ਤੁਹਾਨੂੰ ਕੀ ਉਹ ਬਹੁਤ ਐਂਬੀਸ਼ੀਅਸ ਸੀ ਪੈਸਾ ਕਮਾਉਣ ਨੂੰ?
ਬਹੁਤ ਐਂਬੀਸ਼ੀਅਸ ਸੀ, ਜਿਵੇਂ ਸਾਰੇ ਹੀ ਹੁੰਦੇ ਆ ਆਪਾਂ, ਪਰ ਅਸੀਂ ਸਿੱਧੇ ਰਸਤੇ ਵੀ ਹੱਥ ਪੈਰ ਮਾਰਦੇ ਹਾਂ, ਕਈ ਵਾਰ ਅਸੀਂ ਗਲਤ ਰਸਤੇ ਵੀ ਪੈ ਜਾਂਦੇ ਹਾਂ।
ਤਾਂ ਤੁਹਾਨੂੰ ਇਹ ਡਾਊਟ ਹੈ ਕਿ ਉਸ ਨੈਕਸਸ 'ਚ ਕੁਛ ਇਹੋ ਜਿਹਾ ਵਾਪਰਿਆ ਜਿਨ੍ਹਾਂ ਨੇ ਤੁਹਾਡਾ ਭਰਾ ਮਰਵਾਤਾ, ਜਾਂ ਤਾਂ ਉਹ ਬਾਗੀ ਹੋ ਗਿਆ ਸੀ ਉਹਨਾਂ ਤੋਂ, ਜਾਂ ਉਹ ਐਕਸਪੋਜ਼ ਕਰਨਾ ਚਾਹ ਰਿਹਾ ਸੀ, ਜਾਂ ਉਹਨਾਂ ਦੇ ਤਰੀਕੇ ਨਾਲ ਨਹੀਂ ਚੱਲ ਰਿਹਾ ਸੀ।
ਹਾਂਜੀ, ਸਾਨੂੰ ਲੱਗਦਾ ਹੈ, ਮੈਨੂੰ ਲੱਗਦਾ ਹੈ ਕਿ ਆ ਜਿਹੜਾ ਫਰੈਂਡ ਮਿਲਿਆ ਕਈ ਸਾਲਾਂ ਬਾਅਦ, ਇਹਨੇ ਇੱਕ ਮੀਟਿੰਗ ਕੀਤੀ ਇੰਡੀਆ ਆ ਕੇ।
ਉਹ ਕਿੱਥੇ ਰਹਿੰਦਾ ਹੈ? ਬਾਹਰਲੇ ਮੁਲਕ।
ਉਹ ਥਾਈਲੈਂਡ ਰਹਿੰਦਾ ਲੇਕਿਨ ਉਹਦਾ ਘਰ ਇੱਥੇ ਹੈ। ਪੁਲਿਸ ਨੇ ਮੈਨੂੰ ਕਿਹਾ ਵੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਤੁਸੀਂ ਇਹਦੇ ਘਰ ਦੀ ਲੋਕੇਸ਼ਨ ਮੈਨੂੰ ਪਤਾ ਕਰ ਦਿਓ। ਮੈਂ ਪੁਲਿਸ ਨੂੰ ਜਿਹੜੇ ਮੌਜੂਦਾ ਐਸ ਐਚ ਓ ਉਸ ਸਮੇਂ ਸੀਗੇ, ਮੈਂ ਉਹਨਾਂ ਨੂੰ ਘਰ ਦੀ ਲੋਕੇਸ਼ਨ, ਅੰਦਰ ਫਿਲਹਾਲ ਪੇਰੈਂਟਸ ਤੇ ਵਾਈਫ ਮੌਜੂਦ ਹੈ, ਵਾਈਫ ਦਾ ਨੰਬਰ ਜਿਹਦੇ ਵਿੱਚ ਵਾਈਫ ਨੇ ਸਿੱਧੇ ਤੌਰ ਤੇ ਜਵਾਬ ਦੇਣ ਤੋਂ ਮਨਾ ਕਰਤਾ ਵੀ ਮੇਰਾ ਹਸਬੈਂਡ ਕਿੱਥੇ ਹੈ।
ਇਹ ਸਾਰੀਆਂ ਗੱਲਾਂ ਹੋਈਆਂ ਨੇ, ਉਸ ਤੋਂ ਬਾਅਦ ਕੁਝ ਕਾਰਵਾਈ ਨਹੀਂ। ਪੁਲਿਸ ਨੇ ਉਹਨਾਂ ਨੂੰ ਬੁਲਾਇਆ ਤੇ ਇੱਕ ਮੈਨੂੰ ਲੱਗਦਾ ਵੀ ਸ਼ਾਇਦ ਉੱਥੇ ਕੋਈ ਇਹਨਾਂ ਦੇ ਵਿੱਚ ਸੈਟਿੰਗ ਹੋਈ ਤੇ ਐਸਐਚਓ ਸਾਹਿਬ ਮੈਨੂੰ ਮਿਲਾਉਣ ਵਾਸਤੇ ਮਨਾਉਣ ਵਾਸਤੇ ਕਾਲ ਕਰਕੇ ਕਹਿ ਰਹੇ ਵੀ ਇਹ ਤਾਂ ਬੜੇ ਸ਼ਰੀਫ ਬੰਦੇ ਲੱਗ ਰਹੇ ਨੇ। ਮੈਂ ਕਿਹਾ ਜੀ ਫਿਰ ਇਹਨਾਂ ਦਾ EMPLOYEE ਖਾਤੇ ਕਿਉਂ ਖੁਲਵਾ ਰਿਹਾ ਸੀ? ਫਿਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਕਹਿੰਦੇ ਮੈਂ ਗੱਲ ਕਰਕੇ ਦੱਸਦਾ। ਉਸ ਤੋਂ ਬਾਅਦ ਕਦੇ ਉਹਨਾਂ ਨਾਲ ਮੇਰੀ ਇਸ ਮਸਲੇ ਦੇ ਉੱਤੇ ਉਹਨਾਂ ਨੇ ਮੇਰੇ ਨਾਲ ਗੱਲ ਹੀ ਨਹੀਂ ਛੇੜੀ। ਸਾਨੂੰ ਇਦਾਂ ਲੱਗਦਾ ਹੈ ਕਿ ਜਿਹੜਾ ਉਹ ਫਰੈਂਡ ਸੀ ਉਹ ਨਮਿਤ ਨੂੰ ਇਸ ਚੀਜ਼ ਦੇ ਵਿੱਚ ਲੈ ਕੇ ਗਿਆ ਤੇ ਜਿਵੇਂ ਚਾਰਟਰਡ ਅਕਾਊਂਟੈਂਟਸ ਕਰਦੇ ਨੇ, ਬਲੈਕ ਤੋਂ ਵਾਈਟ ਕਰਨਾ ਹੋ ਸਕਦਾ ਹੈ ਜਾਂ ਇਹੋ ਜਿਹਾ ਕੁਝ ਸੀਗਾ ਜਿਹਦੇ ਵਿੱਚ ਸ਼ਾਇਦ ਕਿਸੇ ਬੈਂਕ ਮੈਨੇਜਰ ਨੇ ਪੈਸੇ ਲੈ ਕੇ ਵਾਪਸ ਨਾ ਕੀਤੇ ਹੋਣ ਜਾਂ ਕਿਸੇ ਤਰੀਕੇ ਨਾਲ ਨਮਿਤ ਦੇ ਕਿਸੇ ਲਿੰਕ ਤੋਂ ਜਾਂ ਨਮਿਤ ਤੋਂ ਪੈਸੇ ਦਾ ਨੁਕਸਾਨ ਹੋ ਗਿਆ।
ਤੁਸੀਂ ਸ਼ੋਰ ਨਹੀਂ ਹੋ, ਤੁਸੀਂ ਡਾਊਟਫੁਲ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਇਨਵੈਸਟੀਗੇਸ਼ਨ ਕਰਦੇ, ਐਫ ਆਈ ਆਰ ਕਰਕੇ, ਜੇ ਉਹਦਾ ਦੋਸਤ ਇਨਵੋਲਵਡ ਸੀ ਤਾਂ ਉਹਨੂੰ ਉਹਦੀ ਸਜ਼ਾ ਮਿਲੇ, ਨਹੀਂ ਸੀ ਤਾਂ ਤੁਹਾਨੂੰ ਐਟਲੀਸਟ ਇਹ ਪਤਾ ਲੱਗੇ ਕਿ ਕੀ ਹੋਇਆ।
ਬਿਲਕੁਲ ਜੀ, ਇਹ ਇਹ ਇਨਵੈਸਟੀਗੇਸ਼ਨ ਜਿੰਨੀ ਅਸੀਂ ਵੀ ਗੱਲ ਕਰ ਰਹੇ ਹਾਂ, ਇਹ ਅਸੀਂ ਕੀਤੀ, ਇਹ ਵੀ ਕੰਮ ਪੁਲਿਸ ਦਾ ਸੀ।
ਇਹ ਵੀ ਤਾਂ ਹੋ ਸਕਦਾ ਹੈ ਕਿ ਕੁਛ ਇਹੋ ਜਿਹਾ ਵਾਪਰਿਆ ਹੋਵੇ ਕਿ ਉਹਨੂੰ ਸੁਸਾਈਡ ਕਰਨ ਲਈ ਮਜਬੂਰ ਕਰਤਾ ਹੋਵੇ ਉਸ ਗੱਲ ਨੇ।
ਉਹਦੇ ਵਾਸਤੇ ਕੋਈ ਬੰਦਾ ਇੱਕ ਦਿਨ ਇੱਕ ਹਫਤਾ ਪਰੇਸ਼ਾਨੀ 'ਚ ਹੋਵੇ, ਉਹ ਇੱਕ ਮਹੀਨਾ ਪਹਿਲੇ ਹੋਲੀ ਦੀ ਪਾਰਟੀ ਦੇ ਵਿੱਚ ਨੱਚ ਰਿਹਾ ਸਾਡੇ ਨਾਲ ਹੀ, ਅਸੀਂ ਬਹੁਤ ਖੁਸ਼ ਹਾਂ। ਫਿਰ ਇੱਕ ਦਿਨ ਪਹਿਲੇ, ਇੱਕ ਰਾਤ, ਪਿਛਲੀ ਰਾਤ ਯਾਨੀ ਅਗਲੇ ਦਿਨ ਦੁਪਹਿਰੇ ਉਹਦਾ ਐਕਸੀਡੈਂਟ ਹੋ ਗਿਆ। ਉਸ ਤੋਂ ਪਿਛਲੀ ਰਾਤ ਉਹ ਆਪਣੇ ਫਰੈਂਡ ਦੀ ਐਨੀਵਰਸਰੀ ਦੇ ਉੱਤੇ ਉਹ ਡਾਂਸ ਕਰ ਰਿਹਾ। ਮਤਲਬ ਜੇ ਕੋਈ ਬੰਦਾ ਸੁਸਾਈਡਲ ਮਾਈਂਡਸੈਟ ਦੇ ਵਿੱਚ ਹੈਗਾ ਤਾਂ ਇੰਨਾ ਨਾਰਮਲ ਕਿੱਦਾਂ ਬਿਹੇਵ ਕਰ ਸਕਦਾ? ਤੇ ਉਹਦਾ ਕਾਰਨ ਕੀ ਹੈ? ਉਹਦਾ ਕੀ ਕਾਰਨ ਹੋਏਗਾ ਕਿ ਘਰੋਂ ਉਹਨੂੰ ਪੈਸੇ ਦੀ ਕੋਈ ਕਮੀ ਚੱਲ ਰਹੀ ਹੈ ਜਾਂ ਫੈਮਿਲੀ 'ਚ ਕੋਈ ਪ੍ਰੋਬਲਮ ਹੈ? ਕੋਈ ਪ੍ਰੋਬਲਮ ਨਹੀਂ ਹੈ। ਇਹ ਤਾਂ ਪੁਲਿਸ ਨੇ, ਅਸੀਂ ਹੋਰ ਵੀ ਬੜੀ ਫੈਮਿਲੀਜ਼ ਨਾਲ ਗੱਲ ਕੀਤੀਆਂ, ਪੁਲਿਸ ਜਦੋਂ ਕੰਮ ਨਹੀਂ ਕਰਨਾ ਚਾਹੁੰਦੀ, ਇਹ ਮੇਰਾ ਇੱਕ ਮਾਈਂਡਸੈਟ ਬਣਿਆ ਤੇ ਪੁਲਿਸ ਇਹ ਕਹਿਣਾ ਸ਼ੁਰੂ ਕਰ ਦਿੰਦੀ ਹੈ ਕਿ ਜੀ ਸੁਸਾਈਡ ਹੋ ਗਿਆ, ਤੁਹਾਡੀ ਬਦਨਾਮੀ ਨਾ ਹੋਵੇ, ਇਸ ਲਈ ਇਸ ਮੈਟਰ ਨੂੰ ਇੱਥੇ ਹੀ ਖਤਮ ਕਰੋ। ਸਾਨੂੰ ਇਹ ਵੀ ਕਿਹਾ ਗਿਆ ਤੁਹਾਨੂੰ ਇੰਸ਼ੋਰੈਂਸ ਦੇ ਪੈਸੇ ਨਹੀਂ ਮਿਲਣੇ, ਤਾਂ ਕਰਕੇ ਅਸੀਂ ਇਹ ਐਫ ਆਈ ਆਰ ਦਰਜ ਨਹੀਂ ਕਰ ਰਹੇ। ਅਸੀਂ ਕਿਹਾ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਜਵਾਬ ਚਾਹੀਦਾ ਵੀ ਸਾਡੇ ਭਰਾ ਨਾਲ ਅਖੀਰਲੇ ਘੰਟਿਆਂ ਦੇ ਵਿੱਚ ਹੋਇਆ ਕੀ, ਉਹਦੇ ਸੱਟਾਂ ਕਿੱਦਾਂ ਵੱਜੀਆਂ, ਕੀ ਜਿਹੜਾ ਸ਼ੀਸ਼ਾ ਟੁੱਟਿਆ ਸੀ ਉਹੀ ਉਹਦੇ ਵੜਿਆ ਹੋਇਆ ਸੀ, ਕੀ ਉਹਨੇ ਉਹਦੇ ਨਾਲ ਕਿਸੇ ਨੇ ਕੁੱਟਮਾਰ ਕੀਤੀ?
ਇਹ ਇਨਵੈਸਟੀਗੇਸ਼ਨ ਵੀ ਨਹੀਂ ਹੋਈ ਕਿ ਜਿਹੜਾ ਉਹਦੇ ਚਿਹਰੇ ਤੇ ਸ਼ੀਸ਼ਾ ਸੀ ਉਹ ਕਾਰ ਦਾ ਟੁੱਟਿਆ ਹੋਇਆ ਸ਼ੀਸ਼ਾ ਹੈ ਜਾਂ ਕੋਈ ਹੋਰ ਸੀ। ਇਹ ਰਿਪੋਰਟ ਨਹੀਂ ਹੈ।
ਨਹੀਂ, ਇਹਦਾ ਕੁਝ ਨਹੀਂ ਹੈ। ਉਹ ਕਹਿੰਦੇ ਜਿਹੜੀ ਇੰਜਰੀਜ਼ ਨੇ ਉਹ ਸਟੀਅਰਿੰਗ ਵੱਜ ਗਿਆ। ਅਸੀਂ ਕਿਹਾ ਫਿਰ ਸ਼ੀਸ਼ਾ? ਕਹਿੰਦੇ ਉਹ ਪਿੱਛੋਂ ਆ ਕੇ ਅੱਗੇ ਵੜ ਗਿਆ। ਇਹ ਸਾਨੂੰ ਜਵਾਬ ਦਿੱਤਾ ਜਿਹੜੇ ਉਸ ਸਮੇਂ ਡੀਐਸਪੀ ਸੀ,
ਇਹ ਜਵਾਬ ਕਿਹਨੇ ਦਿੱਤਾ? ਪੁਲਿਸ ਨੇ। ਪੁਲਿਸ ਕਿਵੇਂ ਇਹ ਜਵਾਬ ਦੇ ਸਕਦੀ ਹੈ?
ਕਿਉਂਕਿ ਉਹਨਾਂ ਨੇ
ਇਹ ਤਾਂ ਮੈਡੀਕਲ ਅਫੀਸਰ ਦੱਸੂਗਾ ਜਿਹਨੇ ਪੋਸਟਮਾਰਟਮ ਕੀਤਾ ਹੈ ਕਿ ਉਹ ਕੀ ਹੋਇਆ।
ਉਹ ਕਹਿੰਦੇ ਨੇ ਉਹ ਸੈਪਰੇਟ ਡਿਪਾਰਟਮੈਂਟ ਹੈ। ਮੈਂ ਕਿਹਾ ਜੀ ਆ ਪੋਸਟਮਾਰਟਮ ਦੇ ਵਿੱਚ ਤੁਸੀਂ ਕਿੰਨਾ ਅਸ਼ੋਰ ਕੀਤਾ ਸੀ ਸਾਰਾ ਕੁਝ ਆਏਗਾ, on the basis of that ਅਸੀਂ ਇਨਵੈਸਟੀਗੇਸ਼ਨ ਕਰ ਲਾਂਗੇ, ਇਹਨਾਂ ਨੇ ਤਾਂ ਇੰਜਰੀਜ਼ ਨਹੀਂ ਲਿਖੀਆਂ। ਉਹ ਕਹਿੰਦੇ ਫਿਰ ਇਹ ਸਾਡਾ ਡਿਪਾਰਟਮੈਂਟ ਨਹੀਂ ਹੈ, ਇਹਦੇ ਵਾਸਤੇ ਤੁਹਾਨੂੰ ਹੁਣ ਹੈਲਥ ਡਿਪਾਰਟਮੈਂਟ ਦੇ ਖਿਲਾਫ ਕੰਪਲੇਂਟ ਕਰਨੀ ਪਏਗੀ। ਮੈਂ ਕਿਹਾ ਤੁਹਾਨੂੰ ਦਿਖਤਾ ਰਿਹਾ, ਜੇ ਪੋਸਟਮਾਰਟਮ ਦੇ ਵਿੱਚ ਨਹੀਂ ਲਿਖਿਆ ਤੁਹਾਨੂੰ ਦਿਖਤਾ ਰਿਹਾ, on the basis of that ਤੁਸੀਂ ਐਫ ਆਈ ਆਰ ਦਰਜ ਕਰ ਲਓ। ਕਹਿੰਦੇ ਨਹੀਂ, ਪੋਸਟਮਾਰਟਮ ਦੇ ਵਿੱਚ ਨਹੀਂ ਆਇਆ। ਮੈਂ ਕਿਹਾ ਫਿਰ ਹੁਣ ਇਹ ਕਿਹਦੀ ਗਲਤੀ? ਕਹਿੰਦੇ ਇਹ ਸਾਡਾ ਡਿਪਾਰਟਮੈਂਟ ਨਹੀਂ ਹੈ, ਇਹਦੇ ਵਾਸਤੇ ਤੁਸੀਂ ਹੁਣ ਕਿਸੇ ਹੋਰ ਡਿਪਾਰਟਮੈਂਟ ਕੋਲ ਜਾਓ। ਇਹ ਪੁਲਿਸ ਦਾ ਸਾਨੂੰ ਜਵਾਬ ਸੀਗਾ ਇਸ ਚੀਜ਼ ਨੂੰ ਲੈ ਕੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਡਾ ਸਿਰਫ ਇੱਕ ਬੇਸਿਕ ਰਾਈਟ ਸਾਨੂੰ ਦੇ ਦਿਓ ਕਿ ਸਾਡੀ ਐਫ ਆਈ ਆਰ ਦਰਜ ਕਰ ਦਿਓ। ਉਸ ਤੋਂ ਬਾਅਦ ਵੀ ਸਾਨੂੰ ਪਤਾ ਹੈ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ ਸਾਨੂੰ ਇਨਸਾਫ ਮਿਲੇਗਾ, ਇਹਦੀ ਕੋਈ ਗਾਰੰਟੀ ਨਹੀਂ ਹੈ। ਸਾਨੂੰ ਉਸ ਤੋਂ ਬਾਅਦ ਵੀ ਬਹੁਤ ਧੱਕੇ ਖਾਣੇ ਪੈਣੇ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਪਰ ਜੇ ਐਫ ਆਈ ਆਰ ਦਰਜ ਨਹੀਂ ਕਰੋਗੇ ਤੁਸੀਂ ਤੇ ਸ਼ੁਰੂਆਤ ਹੀ ਨਹੀਂ ਹੋਏਗੀ ਇਸ ਲੜਾਈ ਦੀ। ਤੇ ਸਾਡੇ ਜਿਹੜੇ ਘਰ ਪਰਿਵਾਰ ਪਿੱਛੇ ਰਹਿ ਗਿਆ, ਉਹਨਾਂ ਦੀ ਵਾਈਫ, ਉਹਨਾਂ ਦੀ ਬੱਚੀ, ਮੇਰੇ ਪੇਰੈਂਟਸ, ਮੇਰੇ ਮਦਰ ਇਹ ਪੁੱਛਦੇ ਪੁੱਛਦੇ ਹੀ ਮਰ ਗਏ ਕਿ ਮੇਰੇ ਬੇਟੇ ਨੂੰ ਹੋਇਆ ਕੀ। ਉਹ ਇਹੀ ਦਿਨ ਰਾਤ ਉਹਨਾਂ ਨੇ ਮੈਨੂੰ ਮੇਰੇ ਉੱਤੇ ਗੁੱਸਾ ਹੋ ਜਾਣਾ ਕਿ ਤੂੰ ਕਰ ਕੀ ਰਿਹਾ, ਤੂੰ ਜਾ ਕੇ ਕੁਝ ਕਰਦਾ ਨਹੀਂ। ਮੈਂ ਉਹਨੂੰ ਕਿੱਦਾਂ ਸਮਝਾਉਂਦਾ ਕਿ ਇਸ ਇਸ ਸਟੇਟ ਦੇ ਵਿੱਚ ਐਫ ਆਈ ਆਰ ਦਰਜ ਕਰਾਉਣਾ ਸਾਡਾ ਅਧਿਕਾਰ ਕਾਗਜ਼ਾਂ ਦੇ ਉੱਤੇ ਹੀ ਹੈ, ਸਾਨੂੰ ਨਹੀਂ ਕੋਈ ਜਵਾਬ ਦੇਣਾ ਚਾਹੁੰਦਾ। ਸਾਨੂੰ ਦੋ ਦੋ ਘੰਟੇ ਅਫਸਰ, ਮੇਰੇ ਬਜ਼ੁਰਗ ਫਾਦਰ, ਉਹਨਾਂ ਤੋਂ ਤੁਰਿਆ ਨਹੀਂ ਜਾਂਦਾ, ਉਹ ਪੰਜ ਮਿੰਟ ਨਹੀਂ ਖੜੇ ਹੁੰਦੇ। ਐਂਡ ਹਾਰਟ ਦੇ ਮਰੀਜ਼ ਨੇ। ਮੇਰੇ ਬ੍ਰਦਰ ਦੀ ਡੈਥ ਤੋਂ ਬਾਅਦ ਦੋ ਵਾਰ ਅਸੀਂ ਉਹਨਾਂ ਨੂੰ ਡੀ ਐਮ ਸੀ ਲੈ ਕੇ ਗਏ ਹਾਂ ਕਿਉਂਕਿ ਕਲੈਪਸ ਹੋ ਜਾਂਦੇ ਸੀ, ਉਹਨਾਂ ਦੀ ਨਬਜ਼ ਨਹੀਂ ਸੀ ਮਿਲਦੀ। ਤੇ ਅਸੀਂ ਅਫਸਰਾਂ ਦੇ ਦਫ਼ਤਰਾਂ ਦੇ ਬਾਹਰ ਦੋ ਦੋ ਤਿੰਨ ਤਿੰਨ ਘੰਟੇ ਵੇਟ ਕਰਦੇ ਰਹੇ ਹਾਂ ਕਿ ਸਾਨੂੰ ਉਹ ਦਸ ਮਿੰਟ ਦੀ ਹੀਅਰਿੰਗ ਦੇ ਦੇਣ। ਉਹ ਹੀਅਰਿੰਗ ਤੇ ਵੀ ਉਹਨਾਂ ਨੇ ਸਾਨੂੰ ਇਹੀ ਕਹਿਣਾ ਹੁੰਦਾ ਸੀ ਕਿ ਜੀ ਮਰਡਰ ਤੋਂ ਹਮਨੇ ਰੂਲ ਆਊਟ ਕਰ ਦਿਆ ਹੈ। ਮੈਂ ਕਹਿੰਦਾ ਸੀ ਕਿਸ ਆਧਾਰ ਤੇ ਕਰ ਦਿਆ ਹੈ, ਉਹ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਸੀ। ਉਹਨਾਂ ਨੂੰ ਜੂਨੀਅਰ ਕਿਸੇ ਨੇ ਰਿਪੋਰਟ ਕੀਤਾ ਹੁੰਦਾ ਸੀ। ਉਹਨਾਂ ਨੇ ਸਾਡੇ ਕੇਸ ਦੇ ਉੱਤੇ ਪੰਜ ਦਸ ਮਿੰਟ ਲਾਣੇ ਵੀ ਜ਼ਰੂਰੀ ਨਹੀਂ ਸਮਝੇ। ਸਾਡੀ ਸਿਰਫ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਬਚਿਆ ਹੋਇਆ ਪਰਿਵਾਰ ਹੈ, ਜਿਹੜੇ ਉਹਨਾਂ ਦੇ ਅੱਗੇ ਇੱਕ ਬੇਟੀ ਹੈ, ਉਹ ਜਦੋਂ ਵੱਡੀ ਹੋਏਗੀ, ਉਹਨਾਂ ਦੀ ਵਾਈਫ ਹੈ, ਅਸੀਂ ਸਾਨੂੰ ਪਤਾ ਲੱਗ ਜਾਵੇ ਸਾਡੇ ਬ੍ਰਦਰ ਦੇ ਨਾਲ ਅਖੀਰਲੇ ਘੰਟਿਆਂ ਦੇ ਵਿੱਚ ਕਿਹਨੇ ਕੀ ਕੀਤਾ। ਉਹਦੇ ਵਾਸਤੇ ਪੁਲਿਸ ਐਫ ਆਈ ਆਰ ਦਰਜ ਕਰ ਲੇ, ਇਨਵੈਸਟੀਗੇਟ ਕਰ ਲੇ ਤੇ ਪਤਾ ਲਗਾ ਦੇਵੇ। ਤੇ ਜੇ ਚਾਹਣ, ਮੈਨੂੰ ਲੱਗਦਾ ਬਹੁਤ ਆਸਾਨੀ ਨਾਲ ਇਹਨਾਂ ਨੂੰ ਅਸੀਂ ਕੁਝ ਸਿਰੇ ਫੜਾਏ ਵੀ ਹੋਏ ਨੇ, ਕਮ ਸੇ ਕਮ ਉਹਨਾਂ ਚੀਜ਼ਾਂ ਉੱਤੇ ਇਨਵੈਸਟੀਗੇਟ ਕਰਕੇ ਉਹਨਾਂ ਨੂੰ ਰੂਲ ਆਊਟ ਕਰ ਦੇਣ ਜਾਂ ਐਕਸੈਪਟ ਕਰ ਲੈਣ, ਕੁਝ ਕਰਨ। ਅਸੀਂ ਕੀੜੇ ਮਕੌੜੇ ਦੀ ਤਰ੍ਹਾਂ ਫੀਲ ਕਰ ਰਹੇ ਹਾਂ ਕਿ ਇਸ ਸਟੇਟ ਦੇ ਵਿੱਚ ਸ਼ਾਇਦ ਕੱਲ੍ਹ ਨੂੰ ਮੈਨੂੰ ਵੀ ਮਾਰ ਦਿੱਤਾ ਜਾਵੇ। ਮੇਰਾ ਬਚਿਆ ਹੋਇਆ ਪਰਿਵਾਰ ਤਾਂ ਫਿਰ ਜਾ ਕੇ ਥਾਣਿਆਂ ਦੇ ਵਿੱਚ ਧੱਕੇ ਖਾਣ ਜੋਗਾ ਵੀ ਨਹੀਂ ਹੈ, ਕਿਉਂਕਿ ਕੋਈ ਵੀ ਜਵਾਨ ਮੇਲ ਮੈਂਬਰ ਹੀ ਨਹੀਂ ਬਚਿਆ ਸਾਡੀ ਫੈਮਿਲੀ ਦੇ ਵਿੱਚ, ਸਾਰੇ ਹੀ ਮਰ ਗਏ। ਤੇ ਅਸੀਂ ਬਸ ਇਹੀ ਰਿਕੁਐਸਟ ਹੈ ਕਿ ਸਾਨੂੰ ਜਵਾਬ ਦੇ ਦਿਓ।
ਮਦਰ ਤੁਹਾਡੇ ਨੂੰ ਕੀ ਹੋਇਆ?
ਮੇਰੇ ਮਦਰ ਨੂੰ ਲਿਵਰ ਦੇ ਵਿੱਚ ਪ੍ਰੋਬਲਮ ਸੀ ਮੇਰੇ ਬ੍ਰਦਰ ਦੀ ਡੈਥ ਤੋਂ ਪਹਿਲੇ, ਜਿਹੜੀ ਮੈਡੀਸਿਨਸ ਦੇ ਨਾਲ ਟਰੀਟੇਬਲ ਸੀ। ਪਰ ਉਸ ਤੋਂ ਬਾਅਦ ਮੇਰੇ ਮਦਰ ਬਹੁਤ ਕਹਿ ਲਓ ਚਿੜੀ ਜਿੰਨਾ ਦਿਲ ਜਿਵੇਂ ਲੇਡੀਜ਼ ਦਾ ਹੁੰਦਾ, ਬਹੁਤ ਹੀ ਪਿਓਰ ਸੋਲ ਸੀ, ਬਹੁਤ ਪਾਠ ਪੂਜਾ ਕਰਨੀ ਬਚਪਨ ਤੋਂ ਅਸੀਂ ਦੇਖ ਰਹੇ ਹਾਂ, ਉਹ ਸਹਿ ਨਹੀਂ ਪਾਏ। ਉਹਨਾਂ ਦਾ ਬਹੁਤ ਪਿਆਰ ਸੀ। ਉਹ ਐਸੀ ਮਾਂ ਸੀ ਜਿਹੜੀ ਰਾਤ ਨੂੰ ਗਿਆਰਾਂ ਵਜੇ ਤੱਕ ਵੀ ਇੰਤਜ਼ਾਰ ਕਰਦੀ ਸੀ ਮੈਂ ਫੁਲਕੇ ਗਰਮ ਗਰਮ ਖਵਾਣੇ ਨੇ ਆਪਣੇ ਮੁੰਡਿਆਂ ਨੂੰ, ਤੇ ਐਸੇ ਮਦਰ ਸੀ। ਉਸ ਤੋਂ ਬਾਅਦ ਉਹਨਾਂ ਨੇ ਬਸ ਇੱਕੋ ਹੀ ਚੀਜ਼ ਛੇ ਮਹੀਨੇ ਤੱਕ ਉਹ ਭੁੱਲੀ ਗਏ ਵੀ ਮੈਨੂੰ ਬੁਲਾ ਲੈ, ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਬੁਲਾ ਲੈ। ਉਹ ਇੱਕ ਚੀਜ਼ ਦੀ ਉਹਨਾਂ ਨੇ ਐਸੀ ਰੱਟ ਲਗਾਈ, ਨਾ ਉਹਨਾਂ ਨੇ ਰੋਟੀ ਖਾਧੀ, ਨਾ ਪਾਣੀ ਪੀਤਾ, ਨਾ ਦਵਾਈ ਖਾਧੀ।
ਤੇ ਅਸੀਂ ਉਹਨਾਂ ਨੂੰ ਕਹਿੰਦੇ ਰਹਿ ਗਏ ਕਿ ਬਚਿਆ ਹੋਇਆਂ ਵੱਲ ਦੇਖ ਲਓ। ਉਹਨਾਂ ਨੇ ਕਹਿਣਾ ਪਹਿਲੇ ਮੈਨੂੰ ਪਤਾ ਕਰਕੇ ਦੱਸੋ ਵੀ ਮੇਰੇ ਮੁੰਡੇ ਨਾਲ ਹੋਇਆ ਕੀ ਸੀ, ਉਦੋਂ ਤੱਕ ਮੈਂ ਨਹੀਂ ਰਹਿ ਸਕਦੀ, ਨਹੀਂ ਤਾਂ ਮੈਂ ਵੀ ਮਰ ਜਾਣਾ। ਉਹਨਾਂ ਨੇ ਫੈਸਲਾ ਕਰ ਲਿਆ, ਉਹਨਾਂ ਨੇ ਜ਼ਿੰਦਗੀ ਛੱਡ ਦਿੱਤੀ ਸੀ ਤੇ ਉਦੋਂ ਤੱਕ ਉਹਨਾਂ ਦੇ ਲਿਵਰ ਦੀ ਬਹੁਤ ਜ਼ਿਆਦਾ ਬੁਰੀ ਹਾਲਤ ਹੋ ਗਈ। ਫਿਰ ਅਨਫੋਰਚੂਨੇਟਲੀ ਇਸ ਸਟੇਟ ਦੇ ਵਿੱਚ, ਪੂਰੇ ਸਟੇਟ ਦੇ ਵਿੱਚ ਟਰਾਂਸਪਲਾਂਟ ਨਹੀਂ ਹੁੰਦੇ, ਪੂਰੇ ਪੰਜਾਬ ਦੇ ਵਿੱਚ ਲਿਵਰ ਟਰਾਂਸਪਲਾਂਟ ਯੂਨਿਟ ਹੀ ਹੈ ਨਹੀਂ। ਸਾਨੂੰ ਫਿਰ ਉਹਦੇ ਵਾਸਤੇ ਵੀ ਫਿਰ ਅਸੀਂ ਦਿੱਲੀ ਗਏ, ਦਿੱਲੀ ਤੋਂ ਬੈਂਗਲੌਰ ਗਏ। ਇਸ ਕੇਸ ਨੂੰ ਪਰਸਿਊ ਕਰਨ ਵਾਲਾ ਕੋਈ ਪਿੱਛੇ ਨਹੀਂ ਸੀ, ਕਿਉਂਕਿ ਮੈਂ ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਹਸਪੀਟਲਸ ਦੇ ਵਿੱਚ ਸੀ। ਮੇਰੀ ਵਾਈਫ ਜਿਹੜੀ ਐਕਸਪੈਕਟ ਕਰ ਰਹੀ ਸੀ, ਪ੍ਰੈਗਨੈਂਟ ਸੀ, ਆਲ ਥਰੂ ਦਿਸ ਟਾਈਮ ਉਹਨੇ ਵਿਲਾਪ ਹੀ ਦੇਖੇ ਘਰ ਦੇ ਵਿੱਚ, ਉਹਦੀ ਕੇਅਰ ਕਰਨ ਵਾਲਾ ਕੋਈ ਨਹੀਂ ਸੀ, ਉਹ ਪਿੱਛੇ ਇਕੱਲੀ ਰਹਿ ਜਾਂਦੀ।
ਇਸ ਪੂਰੇ ਦੌਰ 'ਚ ਜਦੋਂ ਪ੍ਰੈਗਨੈਂਟ ਸੀ ਉਦੋਂ ਵਾਪਰਿਆ ਸਾਰਾ ਕੁਝ।
ਪਹਿਲੇ ਮੇਰੇ ਬ੍ਰਦਰ ਦੀ ਡੈਥ ਹੋ ਗਈ, ਫਿਰ ਮਦਰ ਇਨ ਲਾਅ ਹਸਪੀਟਲਾਈਜ਼ ਸੀਗੇ।
ਮਦਰ ਦੀ।
ਅਸੀਂ ਕਿੰਨੀ ਮੁਸ਼ਕਿਲਾਂ ਨਾਲ ਮੈਨੇਜ ਕਰ ਰਹੇ ਸੀ, ਘਰ ਰੋਟੀ ਕੌਣ ਪਕਾ ਰਿਹਾ ਹੈ ਤੇ ਉਹ ਉਹ ਦਵਾਈਆਂ ਲੈ ਰਹੀ ਹੈ, ਉਹ ਡਾਕਟਰ ਕੋਲ ਜਾ ਰਹੀ ਹੈ, ਨਹੀਂ ਜਾ ਰਹੀ ਹੈ, ਕਿਸੇ ਨੂੰ ਨਹੀਂ ਪਤਾ ਹੁੰਦਾ ਸੀ। ਉਹਨੇ ਆਪਣਾ ਆਪ ਹੀ ਕਿਸੇ ਤਰੀਕੇ ਸਾਂਭੀ ਰੱਖਿਆ ਤੇ ਉਹੀ ਹੋਇਆ, because ਇੰਨੇ ਉਹ ਮੈਂਟਲੀ ਟੌਰਚਰ ਦੇ ਵਿੱਚ ਸੀਗੀ, ਫਿਜ਼ੀਕਲ ਪੇਨ ਦੇ ਵਿੱਚ ਸੀਗੀ, ਕੋਈ ਕੇਅਰ ਕਰਨ ਵਾਲਾ ਨਹੀਂ ਸੀਗਾ ਪਿੱਛੇ, ਤੇ ਉਹਦੀ ਪ੍ਰੀ ਟਰਮ ਡਿਲੀਵਰੀ ਹੋ ਗਈ ਤੇ ਜਿਹੜਾ ਬੇਬੀ ਸੀ ਫਿਰ ਉਹ ਵੀ ਸਰਵਾਈਵ ਨਹੀਂ ਕਰ ਸਕਿਆ। ਉਹਦੀ ਵੀ ਚੌਥੇ ਪੰਜਵੇਂ ਦਿਨ ਉਹ ਵੀ ਅਸੀਂ ਇੱਕ ਹਸਪੀਟਲ ਤੋਂ ਦੂਸਰੇ ਹਸਪੀਟਲ ਤੋਂ ਤੀਸਰੇ ਹਸਪੀਟਲ।
ਬੇਟਾ ਸੀ।
ਬੇਟਾ ਸੀ, ਬੇਟਾ ਹੋਇਆ ਸੀ ਤੇ ਉਹੀ ਕਿਉਂਕਿ ਥੋੜਾ ਜਲਦੀ ਹੋ ਗਿਆ, ਪੇਨਸ ਵਗੈਰਾ ਥੋੜੀ ਜਲਦੀ ਸਟਾਰਟ ਹੋ ਗਈਆਂ ਸੀ ਐਂਡ ਲੰਗਸ ਵਗੈਰਾ ਬਹੁਤ ਅੱਛੇ ਤਰੀਕੇ ਨਾਲ ਸਾਹ ਨਹੀਂ ਸੀ ਲੈ ਰਹੀਆਂ ਤੇ ਉਹਦੀ ਵੀ ਡੈਥ ਹੋ ਗਈ। ਐਂਡ ਇਨ ਫੈਕਟ ਮੈਂ ਤੁਹਾਨੂੰ ਵੀ ਇਸ ਤੋਂ ਬਾਅਦ ਹੀ ਕੰਟੈਕਟ ਕੀਤਾ, ਕਿਉਂਕਿ ਮੈਨੂੰ ਫਿਰ ਇਹ ਵੀ ਲੱਗਿਆ ਕਿ ਜਿਸ ਤਰੀਕੇ ਨਾਲ ਅਸੀਂ ਪਰਿਵਾਰ ਦੇ ਵਿੱਚ ਖਤਮ ਹੋ ਰਹੇ ਹਾਂ, ਸ਼ਾਇਦ ਅਗਲਾ ਮੇਰਾ ਨੰਬਰ ਹੋਵੇ। ਵੈਸੇ ਹੀ ਮਨ ਦੇ ਵਿੱਚ ਇੰਨਾ ਡਰ ਹੈ ਕਿ ਮੈਂ ਆਪਣੇ ਆਫਿਸ ਇਕੱਲਾ ਨਹੀਂ ਬੈਠਦਾ ਹੁਣ, ਮੈਨੂੰ ਹੁੰਦਾ ਵੀ ਮੈਨੂੰ ਕਿਤੇ ਕੋਈ ਮਾਰ ਨਾ ਦੇਵੇ, ਕਿਉਂਕਿ ਕਿਸੇ ਨੇ ਤਾਂ ਨਮਿਤ ਨੂੰ ਮਾਰਿਆ। ਪੁਲਿਸ ਕੰਮ ਨਾ ਕਰਨ ਵਾਸਤੇ ਚਾਹੇ ਮੰਨੇ ਨਾ ਮੰਨੇ, ਸਾਨੂੰ ਤਾਂ ਪਤਾ ਹੈ ਕਿ ਇਹ ਸੁਸਾਈਡ ਹੈ ਕਿ ਨਹੀਂ ਹੈ। ਨਹੀਂ ਤਾਂ ਜੇ ਸਾਨੂੰ ਪਤਾ ਹੁੰਦਾ ਅਸੀਂ ਕਿਉਂ ਆਪਣੇ ਪਰਿਵਾਰ ਦੀ ਇੱਜ਼ਤ ਉਛਾਲਦੇ? ਸਾਨੂੰ ਪਤਾ ਹੈ ਅਸੀਂ ਬਹੁਤ ਸਾਫ਼ ਸੁਥਰਾ ਪਰਿਵਾਰ ਹਾਂ। ਮੇਰੀ ਵਾਈਫ ਉਹ ਰੱਬ ਰੂਪੀ ਲੇਡੀ, ਮੇਰੀ ਭਾਬੀ ਰੱਬ ਰੂਪੀ ਲੇਡੀ ਹੈ, ਇੰਨੀ ਅੱਛੀ ਲੇਡੀ, ਇੰਨੇ ਪਿਆਰ ਕਰਨ ਵਾਲੀ ਬੇਟੀ। ਤੇ ਉਹ ਮੇਰਾ ਵੱਡਾ ਭਰਾ ਸਾਨੂੰ ਸਮਝਾਉਂਦਾ ਸੀਗਾ ਕਿ ਯਾਰ ਇੱਕ ਕੁੜੀ ਹੈ, ਹੋਰ ਸਾਨੂੰ ਕੀ ਚਾਹੀਦਾ ਦੁਨੀਆ ਤੋਂ। ਮੇਰੇ ਮਦਰ ਨੂੰ ਕਹਿਣਾ ਕਿ ਮੰਮੀ ਯਾਰ ਤੁਸੀਂ ਸ਼ੁਕਰ ਮਨਾਇਆ ਕਰੋ ਬਸ, ਸਾਨੂੰ ਸਾਡੇ ਕੋਲ ਸਾਰਾ ਕੁਝ ਤਾਂ ਹੈਗਾ, ਹੋਰ ਕਰਨਾ ਕੀ। ਬੜਾ ਸੈਟੀਸਫਾਈਡ ਉਹ ਬੰਦਾ ਸੀ, ਉਹ ਵੰਡਣ ਵਾਲਾ ਬੰਦਾ ਸੀ। ਉਹਨੂੰ ਲੋਕੀ ਅੱਜ ਵੀ ਦੱਸਦੇ ਨੇ, ਡੇਢ ਵਜੇ ਆਵਾਜ਼ ਮਾਰ ਲੈਂਦੇ ਸੀ ਕਿਸੇ ਦਾ ਘਰੇਲੂ ਕਲੇਸ਼ ਤੇ ਫੋਨ ਕਰ ਲੈਣਾ ਉਹਨਾਂ ਨੇ ਨਮਿਤ ਨੂੰ। ਕਿਉਂ? ਕਿਉਂਕਿ ਪਤਾ ਨਮਿਤ ਆਏਗਾ। ਉਹਨਾਂ ਨੂੰ ਪਤਾ ਹੋਰ ਕੋਈ ਪਰਿਵਾਰ ਦੇ ਵਿੱਚ ਇੰਨਾ ਚੰਗਾ ਨਹੀਂ ਹੈ ਜਿਹੜਾ ਆ ਜਾਵੇ ਮਦਦ ਕਰਨ, ਉਹ ਚੱਲ ਜਾਂਦਾ ਸੀ। ਸਾਡੇ ਕੋਲ ਹੁਣ ਸਿਰਫ ਸਵਾਲ ਰਹਿ ਗਏ ਨੇ। ਹੁਣ ਮੈਨੂੰ ਇਹ ਵੀ ਲੱਗਦਾ,
ਅਸੀਂ ਉਮੀਦ ਕਰਦੇ ਹਾਂ ਕਿ ਸੀ ਐਮ ਸਾਹਿਬ ਇਹ ਵੀਡੀਓ ਦੇਖਣਗੇ ਜਾਂ ਦੇਖ ਰਹੇ ਹੋਣਗੇ ਜਾਂ ਉਹਨਾਂ ਤੱਕ ਇਹ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਖਰ ਦੇ ਵਿੱਚ?
ਮੈਂ ਸਭ ਤੋਂ ਪਹਿਲੇ ਸਰ ਤੁਹਾਡਾ ਸ਼ੁਕਰੀਆ ਕਰਨਾ ਚਾਹਨਾ ਕਿ ਤੁਸੀਂ ਇਸ ਚੀਜ਼ ਨੂੰ ਔਨ ਰਿਕਾਰਡ ਕਰ ਦਿੱਤਾ। ਹੁਣ ਮੈਨੂੰ ਥੋੜਾ ਘੱਟ ਡਰ ਰਹੇਗਾ ਜੇ ਮੈਨੂੰ ਵੀ ਕੁਝ ਹੋ ਜਾਂਦਾ ਹੈ। ਉਮੀਦ ਤਾਂ ਮੈਨੂੰ ਇਸ ਸਟੇਟ ਦੇ ਵਿੱਚ ਸੱਚ ਦੱਸਾਂ ਜ਼ਿਆਦਾ ਨਹੀਂ ਹੈ, ਪਰ ਜੇ ਮੈਨੂੰ ਵੀ ਕੁਝ ਹੋ ਜਾਂਦਾ, ਇਹ ਚੀਜ਼ ਔਨ ਰਿਕਾਰਡ ਰਹੇਗੀ। ਇਸ ਚੀਜ਼ ਦੀ ਮੈਨੂੰ ਬਹੁਤ ਸੈਟੀਸਫੈਕਸ਼ਨ ਹੈ। ਹੁਣ ਮੈਨੂੰ ਆਫਟਰ ਇਹ ਸਾਰੀਆਂ ਮੌਤਾਂ ਮੈਨੂੰ ਆਪ ਵੀ ਮਰਨ ਤੋਂ ਜ਼ਿਆਦਾ ਡਰ ਨਹੀਂ ਲੱਗਦਾ, ਲੇਕਿਨ ਮੈਨੂੰ ਇਹ ਸੀ ਕਿ ਅਸੀਂ ਸਾਇਲੈਂਟ ਨਾ ਮਰ ਜਾਈਏ। ਤੇ ਹੋਪਫੁਲੀ ਜੇ ਸੀਐਮ ਸਾਹਿਬ ਸੁਣਨਗੇ ਜਾਂ ਡੀਜੀਪੀ ਪੰਜਾਬ ਪੁਲਿਸ ਜਾਂ ਕੋਈ ਅਫਸਰ ਜਿਨ੍ਹਾਂ ਨੇ ਇੰਨਾ ਅੱਛਾ ਮੈਰਿਟ ਵਾਲਾ ਪੇਪਰ ਕਲੀਅਰ ਕੀਤਾ ਹੈ ਸਿਵਲ ਸਰਵਿਸਿਜ਼ ਦਾ, ਤੇ ਇਹ ਕਹਿ ਕੇ ਬੈਠੇ ਨੇ ਕਿ ਅਸੀਂ ਪਬਲਿਕ ਸਰਵਿਸ ਕਰਨ ਵਾਸਤੇ ਬੈਠੇ ਹਾਂ, ਤੇ ਸਾਡਾ ਇੱਕ ਕੇਸ ਵੀ ਉਹ ਫੜ ਲੈਣ, ਇੱਕ ਐਫ ਆਈ ਆਰ ਹੋਰ ਦਰਜ ਕਰ ਲੈਣਗੇ ਤੇ ਉਹਦਾ ਉਹਨਾਂ ਦਾ ਵਰਕਲੋਡ ਬਹੁਤ ਜ਼ਿਆਦਾ ਨਹੀਂ ਵਧੇਗਾ। ਉਹਨਾਂ ਵਾਸਤੇ ਸ਼ਾਇਦ ਅਸੀਂ ਸਿਰਫ ਇੱਕ ਫਾਈਲ ਹੀ ਹਾਂ, ਸਾਡੇ ਵਾਸਤੇ ਤਾਂ ਸ਼ਾਇਦ ਅਸੀਂ ਖਤਮ ਹੋਣ ਵਾਲੇ ਹਾਂ, ਤੇ ਸਾਨੂੰ ਇੱਕ ਜਵਾਬ ਮਿਲ ਜਾਏਗਾ, ਥੋੜੀ ਸਾਨੂੰ ਸ਼ਾਂਤੀ ਮਿਲ ਜਾਏਗੀ ਤੇ ਸ਼ਾਇਦ ਕਿਸੇ ਹੋਰ ਨਾਲ ਇਦਾਂ ਨਹੀਂ ਹੋਏਗਾ। ਵੈਸੇ ਤਾਂ ਅਸੀਂ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਵੀ ਅਸੀਂ ਹੋਰ ਕਿਸੇ ਦਾ ਸੋਚੀਏ, ਅਸੀਂ ਆਪਣਾ ਹੀ ਸੋਚ ਲਈਏ। ਉਹ ਵੀ ਉਹਦੇ ਵਾਸਤੇ ਵੀ ਸਾਨੂੰ ਬਹੁਤ ਹਿੰਮਤ ਲੱਗਦੀ ਹੈ ਸਵੇਰੇ ਉੱਠ ਕੇ, ਪਰ ਸਾਨੂੰ ਜਵਾਬ ਚਾਹੀਦਾ ਬਸ।
ਬਹੁਤ ਧੰਨਵਾਦ ਸੁਮਿਤ, ਤੁਸੀਂ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਕਿ F I R at least ਦਰਜ ਹੋਊਗੀ। ਤੁਹਾਡਾ ਸ਼ੱਕ ਹੈ, ਤੁਹਾਡਾ ਡਾਊਟ ਹੈ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਕਿਸੇ ਸਿੱਟੇ ਤੇ ਨਹੀਂ ਪਹੁੰਚ ਰਹੇ। ਤੁਸੀਂ ਤੁਹਾਨੂੰ ਡਾਊਟ ਹੈ ਕਿ ਤੁਹਾਡੇ ਭਰਾ ਦੀ ਖੁਦਕੁਸ਼ੀ ਨਹੀਂ ਹੈ, ਮਰਡਰ ਹੈ, ਔਰ ਤੁਹਾਡਾ ਇਹ doubt being a civilian, a citizen of the country, ਉਹ ਕਲੀਅਰ ਹੋਣਾ ਚਾਹੀਦਾ ਹੈ। ਤੁਹਾਡਾ ਇਹ ਰਾਈਟ ਹੈ। ਸੋ ਉਮੀਦ ਕਰਦੇ ਹਾਂ ਕਿ ਪੁਲਿਸ ਤੁਹਾਨੂੰ ਜਲਦ ਆਪ ਅਪਰੋਚ ਕਰੇ, ਨਾ ਕਿ ਤੁਹਾਨੂੰ ਧੱਕੇ ਖਾਣੇ ਪੈਣ। ਬਹੁਤ ਧੰਨਵਾਦ।
Thank you, thank you.